ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਧੁੱਪ ਬਹੁਤ ਵਧੀਆ ਨਿਕਲ ਰਹੀ ਹੈ। ਇਸ ਵਾਰ ਪਤਾ ਹੀ ਨਹੀਂ ਲੱਗ ਰਿਹਾ ਵੀ ਪੋਹ ਮਹੀਨਾ ਚੱਲ ਰਿਹਾ ਹੈ, ਕਿਉਂਕਿ ਮੌਸਮ ਹੀ ਕੁਛ ਇਸ ਤਰੀਕੇ ਦਾ ਹੋਇਆ ਪਿਆ ਵੀ ਠੰਡ ਨਹੀਂ ਪੈ ਰਹੀ ਹੈਗੀ। ਨਹੀਂ ਇਹਨਾਂ ਦਿਨਾਂ ਦੇ ਵਿੱਚ ਧੂਣੀਆਂ ਲੱਗਦੀਆਂ ਹੁੰਦੀਆਂ ਸਾਡੇ ਇੱਥੇ, ਵੀ ਠੰਡ 'ਚ ਕਿਸੇ ਕੰਮ ਬਾਹਰ ਬੰਦੇ ਤੇ ਜਾ ਨਹੀਂ ਹੋਣਾ ਹੈਗਾ, ਵੀ ਧੂਣੀ ਲਾ ਕੇ ਅੱਗ ਬਾਲ ਕੇ ਬੈਠ ਜਾਓ, ਆਲੇ ਦੁਆਲੇ ਨਾਲ ਇੱਧਰ ਦੀਆਂ ਗੱਪਾਂ, ਕੋਈ ਇਹ ਵੋ, ਕੋਈ ਇਨਫੋਰਮੇਸ਼ਨਾਂ ਇੱਧਰ ਉੱਧਰ ਟਰਾਂਸਫਰ ਹੋਈ ਜਾਂਦੀਆਂ ਨੇ, ਜਿਹਦੇ ਕਰਕੇ ਹੁਣ ਉਹ ਟਰਾਂਸਫਰ ਗੱਲਾਂ ਇੱਧਰ ਉੱਧਰ ਹੋ ਨਹੀਂ ਰਹੀਆਂ, ਵਿਚਾਲੇ ਪਈਆਂ। ਹੁਣ ਇੱਕ ਚਲੋ ਆਪਣਾ ਕਿਸਾਨੀ ਮੋਰਚਾ ਫੇਰ ਦੁਬਾਰੇ ਗਰਮਾ ਗਿਆ ਹੈਗਾ, ਪਰਮਾਤਮਾ ਕਰੇ ਜਿੱਤ ਹੋਵੇ ਉਹਨਾਂ ਦੀ ਵੀ। ਅਤੇ ਹੁਣ ਮੇਰੇ ਕੋਲ ਮਿੱਤਰ ਪਿਆਰਾ ਆਇਆ ਵਾ ਜੀ, ਕਈ ਦਿਨ ਹੋ ਗਏ ਤੇ ਮੈਨੂੰ ਫੋਨ ਕਰਦੇ ਨੂੰ, ਟੈਂਟ ਵਾਲੇ ਵੀਰ ਨੂੰ, ਵੀ ਆਪਣੀ ਮਾਇਆ ਲੈ ਜਾ, ਆਪਣੀ ਮਾਇਆ ਲੈ ਜਾ, ਆਪਣੀ ਮਾਇਆ ਲੈ ਜਾ। ਤਾਂ ਅੱਜ ਉਹਨੂੰ ਵੀ ਟਾਈਮ ਲੱਗ ਗਿਆ, ਕਿਉਂਕਿ ਵਿਆਹਾਂ ਦਾ ਸੀਜ਼ਨ ਚੱਲਦਾ, ਉਹਨਾਂ ਕੋਲ ਵੀ ਕੰਮ ਕਾਰ ਹੈਗਾ, ਜਿਹਦੇ ਕਰਕੇ ਉਹ ਨਹੀਂ ਆ ਪਾਏ। ਅੱਜ ਪਹੁੰਚ ਗਿਆ ਜੀ। ਅਤੇ ਉਹਦੇ ਗੱਲ ਇਹ ਪਹੁੰਚਿਆ ਵਾ ਜੀ ਰਾਜੂ ਡੀ ਜੇ ਵਾਲਾ। ਉਹ ਕਹਿੰਦਾ ਵੀ ਮੇਰਾ ਪਾਸਪੋਰਟ ਨਿਊ ਦੀ ਅਪੁਆਇੰਟਮੈਂਟ ਲੈ ਕੇ ਦੇ ਦਿਓ। ਉਹਦੀ ਅਪੁਆਇੰਟਮੈਂਟ ਜੀ ਲੈਣੀ ਆ। ਉਹ ਬੈਠੇ ਆ ਦੋਨੇ ਜਣੇ ਇੱਥੇ, ਗੱਲਾਂ ਬਾਤਾਂ ਜੀਆਂ ਲੱਗੇ ਹੋਏ ਆ ਮਾਰਨ।
ਕਹਿੰਦਾ ਕਿਆ ਕਿਆ ਮੈਨੂੰ ਸਮਝਾ ਦੇ।
ਅਤੇ ਚਾਹ ਪਾਣੀ ਇਹਨਾਂ ਨੂੰ ਦਿੱਤਾ ਆਪਾਂ ਨੇ ਪਿਲਾ।
ਬਰਫੀ ਵੀ ਖਾਧੀ ਹੈ ਜੀ।
ਬਾਕੀ ਡੱਬਾ ਮੂਹਰੇ ਪਿਆ ਜੀ।
ਸਤਿ ਸ੍ਰੀ ਅਕਾਲ ਬੁਲਾਈ ਦੀ ਨਹੀਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ ਨਾ, ਸੱਚੀ ਕਹਿਣਾ, ਝੂਠ ਨਹੀਂ ਕਹਿਣਾ। ਬਰਫੀ ਦਿਖਾ, ਇਹ ਤਾਂ ਮੈਂ ਉਹੀ ਦਿਖਾ ਦੇਣੀ ਸੀ, ਕਹਿਣ ਦੀ ਕੀ ਲੋੜ ਸੀ ਹੈਂ। ਤੇਰੇ ਪਾਸਪੋਰਟ ਨੂੰ ਕਿਤੇ ਮੇਰਾ ਉਹਨੇ ਖਾ ਜਾਣਾ, ਤਾਂ ਉਹਦੀ ਕਿਹੜੀ ਡਿਟੇਲ ਸਾਹਮਣੇ ਆਉਂਦੀ ਹੈ।
ਬਰਫੀ ਖਾ ਲਈ ਬਾਈ।
ਹਾਂ, ਇੱਕ ਚੀਜ਼ ਹੈਗੀ ਆ ਵੀ ਜਿਹੜਾ ਤੇਰਾ ਪੈਨ ਉਹ ਆ,
ਲੋਕਾਂ ਨੇ ਕਹਿਣਾ ਉੱਡ ਗਿਆ ਜਹਾਜ਼ ਚੜ੍ਹ ਕੇ, ਰਹਿ ਗਿਆ ਮੋੜ ਦਾ ਨੱਕੀ।
ਇਹ ਵੀ ਬਾਹਰ ਨੂੰ ਜਾ। ਇਹ ਕਹਿੰਦਾ ਵੀ ਆਪਾਂ ਪਾਕਿਸਤਾਨ ਨੂੰ ਜਾਣਾ ਮੱਥਾ ਟੇਕਣ, ਕਹਿੰਦਾ ਮੇਰਾ ਪੱਕਾ ਪਾਸਪੋਰਟ ਬਣਾ, ਕਹਿੰਦਾ ਹਾਂ ਬਣਾ ਕੇ ਤਾਂ ਦਿੱਤਾ ਤਾਂ ਬਣਨਾ।
ਹਾਂ ਬਾਈ ਨੇ ਬਣਾਤਾ।
ਇਹਦੇ ਪਰ ਕਿੱਥੇ ਕਿੱਥੇ ਦੀਆਂ ਮੋਹਰਾਂ ਲੱਗੀਆਂ ਹੋਈਆਂ?
ਸ਼ਾਰਜਾ ਦੁਬਈ
ਸ਼ਾਰਜਾ, ਅੱਛਾ ਦੁਬਈ, ਸ਼ਾਰਜਾ, ਹਾਂ
ਵੀਜ਼ਾ ਆਈਆ ਆ ਗਿਆ ਆਪਾਂ ਨੂੰ।
ਓਕੇ।
ਆਪਾਂ ਜਾਊਂਗੇ ਜਹਾਜ਼ ਜਹਾਜ਼ ਚੜ੍ਹਨਾ ਹੀ ਬਸ, ਚੜ੍ਹਨਾ ਜਹਾਜ਼ ਆਪਣੇ ਤੇ ਵੀਜ਼ਾ ਆ ਗਿਆ।
ਖਾਸੀਆਂ ਮੋਹਰਾਂ ਜੀ ਇਹਦੇ ਖਾਸੀਆਂ। ਦੋ ਤਿੰਨ ਵਾਰ ਜਾਇਆ ਤਾਂ ਤੂੰ ਨਾ, ਦੋ ਤਿੰਨ ਵਾਰ ਜਾਇਆ ਤਾਂ ਨਾ। ਦਿਖਾਣਾ ਬਸ ਨਹੀਂ, ਦੂਰ ਤੇ ਦਿਖਦੇ ਵੀ ਨਹੀਂ ਹੈਗੇ ਵੈਸੇ, ਇਹ ਦਿਖਾ ਨਹੀਂ ਸਕਦੇ ਆਪਾਂ ਵਿੱਚ।
ਅੱਛਾ
ਕੱਲ੍ਹ ਨੂੰ ਇਹਦੀ ਫੋਟੋ ਖਿੱਚ ਕੇ ਕਿਸੇ ਨੇ ਲੈ ਲਿਆ ਲੋਨ ਲਾਣ ਜਾਂ ਤੇਰਾ, ਫਿਰ ਦੇਖੀ ਜਾਊਂ ਵਾਲੇ ਦਿਨ ਨੂੰ।
ਸੱਚੀ ਗੱਲ ਆ।
ਇਹ ਗੱਲਾਂ ਬਹੁਤ ਹੋ ਜਾਂਦੀਆਂ।
ਚੱਲ ਬਾਈ ਮੱਥਾ ਟੇਕ ਕੇ ਹੁਣ ਆਪਾਂ ਨੇ ਹਾਂ ਜਾਣਾ ਤੇਰੇ ਗੱਲ ਪੱਕਾ।
ਹਾਂ ਜਾਣਾ ਤੇਰੇ ਨਾਲ ਪੱਕਾ ਕਹਿੰਦਾ। ਹੋਰ ਫਿਰ ਭਾਈ ਸਾਹਿਬ ਮੈਨੂੰ ਐਂ ਦੱਸੋ, ਹੁਣ ਮੇਰੇ ਕੋਲ ਪੈਸੇ ਖਤਮ ਹੋ ਗਏ, ਹੁਣ ਤੁਸੀਂ ਆ ਗਏ।
ਕੋਈ ਨਹੀਂ ਵੀਰੇ, ਫੇਰ ਆ ਜਾਂਗੇ। ਜਿੱਦਣ ਤੁਸੀਂ ਫੋਨ ਕਰਦਾ ਉਦਣ ਆ ਜਾਂਗੇ, ਠੀਕ ਨਹੀਂ?
ਫੇਰ ਚਾਹ
ਜਿੱਦਣ ਆ ਗਏ ਪੈਸੇ, ਚਾਹ ਪੀਣ ਆਏ ਤੇ ਆਪਾਂ ਤਾਂ ਬਰਫੀ ਖਾ ਲਈ।
ਹੈਂ? ਆਏ ਹਾਏ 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 ਹਾਏ, ਇਹ ਤਾਂ ਗੱਲ ਤੇਰੀ ਠੀਕ ਆ। ਤੇਰਾ ਬਹੁਤ ਬਹੁਤ ਧੰਨਵਾਦ ਹੈ ਵੀਡੀਓ ਦੇ ਜ਼ਰੀਏ ਦੀ ਦੁਨੀਆ ਜਹਾਨ ਵਿੱਚ ਤੇਰਾ ਧੰਨਵਾਦ ਕਰਦੇ ਵੀ ਤੈਂ ਜਿਹੋ ਜਿਹਾ ਟੈਂਟ ਕਿਹਾ ਤਾਂ ਤਾਂ ਉਹੋ ਜਿਹਾ ਹੀ ਲਾਇਆ। ਚਲੋ ਕਮੀਆਂ ਪੇਸ਼ੀਆਂ ਮਾੜੀਆਂ ਮੋਟੀਆਂ ਰਹਿ ਵੀ ਜਾਂਦੀਆਂ ਆਉਂਦੀਆਂ ਨੇ, ਮੈਂ ਜਦ ਮੈਂ ਟੈਂਟ ਦੇ ਅੰਦਰ ਵੜਿਆ ਨਾ, ਮੈਂ ਦੇਖਿਆ ਵੀ ਮੈਟ ਤੇਰੇ ਗੰਦੇ ਗੰਦੇ ਜਿਹੇ ਥੋੜ੍ਹੇ ਜਿਹੇ। ਮੇਰੀ ਵਾਰ ਨੂੰ ਤਾਂ ਸਾਫ਼ ਰੱਖ ਲੈਂਦਾ, ਤੈਨੂੰ ਪਤਾ ਤਾਂ ਹੈ ਤਾਂ ਵੀ।
ਉਹ ਵੀਰੇ ਜਿਹੜੇ ਮੂਹਰੇ ਵਾਲੇ ਦੇ ਉਹ ਘਰ ਦੇ ਬੈਠ ਚੱਕ ਉੱਥੇ ਵਿਛਾਏ ਦੇ ਆਪਾਂ ਨੇ।
ਅੱਛਾ
ਹਾਂ, ਮੂਹਰੇ ਵਾਲੇ।
ਬਾਈ ਗੱਲ ਸੁਣ ਲੈ ਇੱਕ,
ਦੇਖ ਇੱਧਰ, ਪ੍ਰਦਰਸ਼ਨੀ ਵਧੀਆ ਲਾ ਲਓ।
ਬਾਈ ਗੱਲ ਸੁਣ ਲੈ ਇੱਕ,
ਫਸਟ ਸੁਣੀ ਮੇਰੀ, ਪਹਿਲਾਂ ਮੇਰੀ ਪੂਰੀ ਗੱਲ ਹੁੰਦੇ।
ਸੁਣਾਓ ਦੱਸੋ।
ਜਦੋਂ ਆਪਾਂ ਬੰਦਾ ਅੰਦਰ ਵੜਦਾ, ਆਹ ਫੁੱਲ ਸੋਹਣੇ ਲੱਗੇ ਵੇ ਹਨਾ, ਥੱਲੇ ਨੂੰ ਬੰਦਾ ਝਾਤੀ ਮਾਰਦਾ ਧਰਤੀ ਵੱਲ ਨੂੰ, ਬਈ ਉਹ ਮੈਟ ਕਿੰਨੇ ਸੋਹਣੇ, ਗਾਹਾਂ ਭਾਵੇਂ ਜੋ ਮਰਜ਼ੀ ਵੀ
ਹਾਂ ਕੋਈ ਨਹੀਂ, ਜਬ
ਉਹ ਨਾਲੇ ਮੇਨ ਗੱਲ ਪਤਾ ਕਿਆ ਵੀਰੇ, ਬੰਦਾ
ਗਡਾਉਣ 'ਚ ਜੋ ਮਰਜ਼ੀ ਪਿਆ ਰਹੇ।
ਖੜ ਜਾ ਖੜ ਜਾ, ਜਵਾਬ ਦਿੰਦੇ ਆ ਦਵ- ਮੈਂ ਮੈਂ ਉਹਦੀ ਮੈਂ ਉਹਦੀ ਲਾਈਨ ਦਾ।
ਅੱਛਾ ਤੂੰ, ਅੱਛਾ ਮੈਨੂੰ ਇੱਕ ਗੱਲ ਦੱਸ ਬਈ, ਦੇਖ ਮੈਂ ਜਦ ਤੇਰੀ ਡੀਜੇ ਵਾਲੀ ਗੱਲ ਕਰੂੰਗਾ, ਤੂੰ ਆਪਣਾ
ਯਾਰ ਬੋਲਣਾ ਤੇ ਯਾਰ ਬੋਲਣਾ ਤੇ ਯਾਰ ਬੋਲਣਾ ਬਾਈ ਤੇ ਹਲੇ ਟੈਂਟ ਵਾਲੀ ਗੱਲ ਹੋ ਰਹੀ ਹੈ ਜੀ,
ਠੀਕ ਆ ਬਾਈ, ਠੀਕ ਆ, ਮੇਰੇ ਨਾਲ ਬੋਲੂਗਾ ਉਹ। ਮੈਂ ਮੈਨੂੰ ਜਵਾਬ ਮੈਂ ਦੇਣ ਲੱਗਾ ਕਿਉਂਕਿ ਮੈਂ ਮੈਂ ਉਹਨੂੰ ਕੰਮ,
ਆਹ
ਟੈਂਟ ਵਾਲੀ ਗੱਲ ਹੋ ਰਹੀ।
ਕਿਉਂਕਿ ਦੇਖ ਬਾਈ ਮੈਂ ਹੀ ਭੇਜਿਆ, ਮੈਨੂੰ ਲਾਂਭਾ ਦੇ ਸਕਦਾ,
ਹਾਂ ਤੇਰੀ ਗੱਲ ਆ। ਹੈਂ
ਮਾਲਕ ਤਾਂ ਇਹੀ ਹੈ।
ਅਗਲੇ ਨੂੰ ਨਹੀਂ ਦੇ ਸਕਦਾ। ਮੈਂ ਭੇ ਮੈਂ ਭੇਜਿਆ, ਮੇਰਾ ਕੰਮ ਦਾ ਇਹ, ਮੈਂ ਹੀ ਕਰਾਇਆ।
ਨਹੀਂ, ਉਹ ਪਤਾ ਕਿਆ ਹੁੰਦਾ ਵੀਰੇ,
ਲਾਂਭਾ ਇੱਕ ਮਿੰਟ ਤੂੰ ਵਿੱਚ ਨਾ ਬੋਲ। ਹੁਣ ਤੁਹਾਡੇ ਖੇਤ 'ਚ ਲੱਗਿਆ ਹੋਇਆ ਟੈਂਟ, ਪਈ ਕੱਚੀ ਪਰ ਤੁਰ ਕੇ ਜਾਣਾ ਅਗਲੇ ਨੇ, ਵੜ ਗਿਆ ਮੈਟਾਂ 'ਤੇ ਚੜ ਗਿਆ, ਕਿੰਨੀ ਕੁ ਵਾਰ ਅੜਕਾ ਮਾਰੀਏ?
ਹਾਂ ਹਾਂ ਹਾਂ
ਪੱਕੇ ਪਰ ਲੱਗਿਆ ਹੁੰਦਾ ਅਗਲਾ ਸੌ ਵਾਰ ਚਾਹੇ ਲਿਟੀ ਜਾਵੇ ਉੱਥੇ।
ਹੁਣ ਮਤਲਬ ਤੇਰੇ ਕਹਿਣ ਦਾ ਭਾਵੇਂ ਮੈਂ ਮਤਲਬ ਪ੍ਰੋਗਰਾਮ ਕਰਨ ਤੇ ਪਹਿਲਾਂ ਫਰਸ਼ ਪਵਾ ਦਿੰਦਾ ਸਾਰੇ ਖੇਤ ਦੇ ਵਿੱਚ ਹੈ ਨਾ?
ਨਹੀਂ ਨਹੀਂ ਬਾਈ, ਤੈਨੂੰ ਮੈਂ ਤਾਂ ਹੀ ਕਿਹਾ ਦਾ ਵੀ ਐਂਟਰੀ ਸੜਕ ਪਰ ਤੇ ਰੱਖ, ਸਾਡੇ ਤਰੀਕੇ ਨਾਲ ਰੱਖ।
ਅੱਛਾ ਮਤਲਬ
ਮੈਂ ਤਾਂ ਪਹਿਲੇ ਦਿਨ ਵੀਰੇ ਨੂੰ ਕਹਿੰਦਾ ਮੈਂ
ਇੱਕ ਮੈਟ ਵਿਛਣਾ ਦਾ ਸੜਕ ਪਰ ਨੂੰ, ਸੜਕ 'ਤੇ ਉਤਰਦਾ ਅਗਲਾ ਆਉਂਦਾ, ਚਲੋ ਪਿੱਛੇ ਬਣਦੀ ਪਾਰਕਿੰਗ ਹੈ।
ਕਿੱਧਰਲੇ ਪਾਸੇ ਨੂੰ ਗੱਡੀਆਂ ਤਾਰਦੇ, ਕਿੱਧਰ ਨੂੰ ਕਿਆ ਕਰਦੇ।
ਅਸੀਂ ਬਾਈ ਹੁਣ ਹੁਣ ਤੈਨੂੰ ਬੋਲ ਨਹੀਂ ਸਕਦੇ, ਤੂੰ ਸਾਨੂੰ ਪੈਂਦਾ ਟੁੱਟ ਕੇ। ਅਸੀਂ ਕਹਿੰਦੇ ਵੀ ਚੱਲ ਕੋਈ ਨਹੀਂ, ਜਿੱਤਣਾ ਅਸੀਂ ਮੰਨਣੀ ਓ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ।
ਹਾਂ ਆਪਣੀ ਜਾਣੀ ਗਲਤੀ ਨਹੀਂ ਮੰਨਣੀ।
ਮੈਟ ਅਸੀਂ ਬਜਾਏ ਰੜਕਾ ਮਰਾਇਆ, ਮੈਂ ਗਲਤੀ ਮੇਰੀ ਕੱਢ, ਜਾਂ ਅਗਲਾ ਪੈਰ ਲਪੇਟ ਕੇ ਜਾਂਦਾ ਹੁਣ ਅਗਲੇ ਬਾਈ ਪੈਰ ਤੋਂ ਕੋਈ ਜਾ ਅੰਦਰ।
ਨਹੀਂ ਉਹ ਛੱਡ, ਮਿੱਟੀਦਾਰ ਜਿਹੜੀ ਗਿਰੀ ਹੋਈ ਸਬਜ਼ੀ ਸੁਬਜੀ ਦੇ ਗੱਲ ਲਿਬੜੇ ਹੋਏ ਜਾਂਦੇ, ਉਹਦਾ ਫਰਕ ਹੁੰਦਾ ਹਨਾ।
ਨਹੀਂ ਬਾਈ, ਹੁਣ ਅਗਲੇ ਨੇ ਯਾਰ ਜੁੱਤੀ ਕਿਹੜਾ ਝਾੜ ਕੇ ਜਾਣਾ ਉੱਥੇ, ਤੈਨੂੰ ਪਤਾ ਤਾਂ ਹੈਗਾ। ਹੁਣ ਬਾਹਰ ਲਿਖ ਦੇਣਾ, ਬੋਰਡ ਲਾ ਦੇਣਾ, ਬੜਾ ਬੋਰਡ ਬਣਵਾ ਬਾਈ, ਜੁੱਤੀ ਝਾੜ ਕੇ ਜਾਇਓ।
ਅੱਛਾ ਹੁਣ ਮੈਨੂੰ ਇਹ ਦੱਸ ਵੀ ਤੇਰੇ ਡੀਜੇ ਦੀ ਆਵਾਜ਼ ਐ ਮੇਰੇ ਉਰੇ ਘਰ ਤੱਕ ਨਹੀਂ ਸੁਣਦੀ, ਕਾਹਤੇ ਨਹੀਂ ਸੁਣਦੀ ਹੈਗੀ ਉਹ?
ਦੱਸ ਬਾਈ, ਹੁਣ ਤੇਰੀ ਵਾਰੀ ਹੈ।
ਉਹ ਵੀਰੇ ਘੱਟ ਕਰੀ ਵੀ
ਘੱਟ ਕਰੀ ਵੀ ਦੀ ਕਾਹਦੇ ਨਹੀਂ ਸੁਣਦੀ, ਅੱਡੇ ਪਰ ਦੇ ਲੋਕ ਸੁਣ ਕੇ ਇੱਧਰ ਨੂੰ ਆਉਂਦੇ ਤੇ।
ਕਿਉਂ ਕਰੀ ਵੀ ਦੀ? ਹਾਂ ਕਿਆ ਤੇ ਵੀ ਵੀ ਵਿਆਹ ਚੱਲਦਾ ਉੱਥੇ ਜਾਈਏ ਹੈ ਅੱਡੇ ਪਰ ਤੇ, ਅੱਡੇ ਵਾਲੇ ਲੋਕ ਵੀ ਵਿਆਹ 'ਚ ਆ ਗਏ ਦਾ ਮਤਲਬ ਹੈ।
ਹਾਂ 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 ਆ ਗਏ ਤੇ ਕਹਿੰਦਾ ਬੰਦਾ ਹੀ ਦੋ ਹਜ਼ਾਰ ਆਉਣਾ,
ਅੱਛਾ ਚੱਲ
ਵੇਟਰ ਦਾ ਗਾਣਾ ਕਹਿੰਦਾ ਚਮਕੌਰ ਵਾਲੀ ਆ, ਕਹਿੰਦਾ ਮੰਡ ਵਾਲੇ ਵੀਰਾ ਕਹਿੰਦਾ ਚਾਰ ਸੌ ਹੱਦ ਪੰਜ ਸੌ।
ਚਾਰ ਬੰਦਾ ਤਾਂ ਦਸ ਹਜ਼ਾਰ। ਕਿੰਨੇ ਬਾਈ ਕਹਿੰਦਾ ਤਾਂ ਬੰਦੇ ਹੋ ਜਾਣੇ ਪੰਜ ਸੱਤ ਸੱਤ ਅੱਠ ਹਜ਼ਾਰ ਤੇ ਉੱਪਰ ਬੰਦੇ, ਕਿੰਨਾ ਬੰਦ ਭਰਿਆ ਹੋਇਆ ਟੈਂਟ ਕਿਹਦੇ ਪਲੇਟ
ਆ ਕਿੱਲੇ ਕਿੱਲੇ
ਇੰਨੀ ਵੀ ਨਾ ਗੱਪ ਮਾਰ ਬਾਈ, ਇੰਨੀ
ਹਾਂ ਵੀਰੇ,
ਪਲੇਟਾਂ ਦਾ ਦੁਆਲਾ ਕਢਾਤਾ, ਪੁੱਛ ਲਾ ਅਗਲੇ ਦਾ।
ਇੰਨੀ ਵੀ ਨਾ।
ਵੇਟਰ ਦਾ ਗਾਣਾ ਕਹਿੰਦਾ ਮੰਡ ਵਾਲੀ ਸਭਾ ਦਾ ਪਹਿਲਾ ਦੀਵਾਨ ਭਰ ਗਿਆ।
ਹਾਂ
ਲਾ
ਨਾ ਅੱਠ ਨੌ ਸੌ ਬੰਦਾ ਹੈਗਾ ਦਾ।
ਅੱਠ ਨੌ
ਬਾਦ ਬਾਗ ਹੈਗੇ
ਉਹ ਨਹੀਂ
ਹਾਂ
ਤੇ
ਸੌ ਬੰਦਾ ਰਾ ਬਾਈ, ਸੱਤ ਅੱਠ ਹਜ਼ਾਰ ਵਾਲੀ ਗੱਲ ਨਾ ਕਰੀ,
ਤਾਂ ਉਹ ਚੱਲ
ਖੜ ਜਾ,
ਹਾਂ ਇਹ ਹੈ
ਸੱਤ ਅੱਠ
ਫਿਰ ਉਹੀ ਆ।
ਅੱਠ
ਇਹ ਵੀ ਕਿ ਕਹੀ
ਹਜ਼ਾਰ,
ਨੌ ਸੌ ਰੱਖ, ਚੱਲ ਅੱਠ ਨੌ ਹਜ਼ਾਰ
ਕਹੀ
ਅੱਠ ਨੌ ਸੌ ਬੰਦਾ,
ਹਜ਼ਾਰ ਰੱਖ। ਕਿੰਨੇ ਜਣੇ ਦੇ? ਪੰਜ ਛੇ ਆਪਾਂ ਹੋ ਗਏ, ਪੰਜ ਛੇ ਉਹਦੇ ਬੌਲ ਵਾਲੇ ਹੋ ਗਏ, ਪੰਜ ਸੱਤ ਤੁਸੀਂ ਹੋ ਗਏ, ਬੇਟਰ ਕਿੰਨੇ
ਦਸ ਜਣੇ, ਦਸ ਜਣੇ ਹੋ ਗਏ।
ਵੀਹ ਵੇਟਰ ਦੇ, ਵੀਹ ਵੇਟਰ ਦੇ।
ਦੇ ਵੀ ਕਿੰਨੇ ਹੋ ਗਏ? ਜੇ ਤੁਸੀਂ ਜੇ ਤੁਸੀਂ ਮੰਨ ਲਾ ਵੀ ਸੌ ਦੋ ਸੌ ਬੰਦੇ ਅਰੇਂਜਮੈਂਟ ਕਰਨਾ ਤਾਂ ਚਾਰ ਸੌ ਦਾ ਮੰਨ ਕੇ ਚੱਲੋ।
ਸੌ ਜਣੇ ਤਾਂ ਤੁਸੀਂ ਹੋ ਫਿਰਦੇ ਦੇ ਵਿੱਚ ਫਿਰ ਇਹਦਾ ਮਤਲਬ
ਹਾਂ, ਜੇ ਪੰਜਾਹ ਕੁਰਸੀ ਮੰਗਾਉਣੀ ਤਾਂ ਡੇਢ ਡੇਢ ਸੌ ਮੰਗਾਓ, ਢਾਈ ਸੌ ਮੰਗਾਓ।
ਉਹ ਉਹ ਮੈਂ ਤਾਂ ਇਹਨੂੰ ਕਹਿੰਦਾ ਰਿਹਾ ਲਾਸਟ ਟਾਈਮ ਵੀ ਤੈਨੂੰ ਭਾਈ ਮੈਂ ਐਕਸਟਰਾ ਦੇ ਦੂੰਗਾ, ਵਧਾ ਦੇ ਥੋੜਾ ਜਿਹਾ ਇਹਨੂੰ ਇੱਧਰ ਉੱਧਰ ਨੂੰ।
ਵੱਧ ਤੇ ਵੱਧ
ਵੀਰੇ ਮੇਰੀ ਗੱਲ ਸੁਣ, ਇੱਕ ਪਰਦਾ ਵਧਾਉਣਾ ਕੁਝ ਨਹੀਂ ਦਾ ਹੋਣਾ, ਦੁਨੀਆ ਦਾ ਫਿਰਦੀ ਜਦ ਤੱਕ ਮੋਟਰਾਂ ਤੱਕ।
ਵੱਧ ਗਿਆ ਦਾ ਫਿਰ ਯਾਰ। ਸੜਕ ਪਰ ਦਾ ਮੇਲਾ ਲੱਗਿਆ ਵਾ ਦਾ ਤੂੰ ਉਹ ਤੱਕ ਤੇਰੀਆਂ ਗੱਡੀਆਂ ਦਾ।
ਫਿਰ ਤਾਂ ਕਹਿਣ ਦਾ ਮਤਲਬ ਵੀ ਪਰਦਾ।
ਮੈਂ ਲਵਾਈਆਂ, ਮੈਂ ਕਿਹਾ ਬਾਈ ਜਨਰੇਟਰ ਕੋਲ ਨਾ ਖੜਾ ਹੋਏ, ਇਹਨੂੰ ਖੁੱਲ ਜਾਂਦਾ ਹੁੰਦਾ ਕਈ ਵਾਰ ਇੰਜਣ।
ਧੰਨਵਾਦ ਤੁਹਾਡਾ ਬਾਈ, ਤੁਸੀਂ ਇੰਨੀ ਸਾਡੀ ਮਦਦ ਕਰੀ, ਬਹੁਤ ਬਹੁਤ ਧੰਨਵਾਦ।
ਹੋਰ ਕਿਆ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ ਨਹੀਂ ਬਾਈ, ਅਸੀਂ ਆਪਣਾ ਘਰ ਸਮਝ ਕੇ ਕਰੀਏ।
ਫਿਰ ਤੂੰ ਨਾ ਤੂੰ ਕਹਿੰਦਾ ਨਾ ਮੈਂ ਗੱਡੀਆਂ ਮੈਂ ਲਾਉਣੀਆਂ, ਗੱਡੀਆਂ ਆਪਾਂ ਨਹੀਂ ਲਾਉਣੀਆਂ ਤੇ ਕਿਸੇ ਨੇ ਥੋੜ੍ਹਾ ਲਾਉਣੀਆਂ ਦੀਆਂ।
ਹਾਂ ਫਿਰ ਥੱਲੇ ਲਵਾਈਆਂ, ਮੈਂ ਵੀਰੇ ਥੱਲੇ ਲਾਓ, ਪਿੱਛੇ ਪਾਰਕਿੰਗ
ਹਾਂ
ਅੱਛਾ
ਪਈਆਂ ਪਰੇ ਖੜਾਉਣ ਲੱਗ ਗਏ ਤੇ ਲੋਕ,
ਵਾਹ,
ਪਹੀ ਪਰੇ।
ਪਾਈ
ਚੱਲ ਆਖਣੇ
ਜਿਹੜੇ ਗਰੀਬ ਨੇ ਰੇੜਾ ਲੈ ਕੱਖ ਲੈ ਕੇ ਆਉਣਾ ਵਿਚਾਰਾ ਕਿੱਥੇ ਲੰਘੂਗਾ ਉਹ?
ਪਰੇ ਖੜਾਉਣ ਲੱਗ ਗਏ ਤੇ ਰਾਸਤਾ ਰੁਕ ਜਾਂਦਾ ਤਾ ਫਿਰ।
ਗਰੀਬ ਕੋਈ ਨਹੀਂ ਅੱਜ ਕੱਲ੍ਹ।
ਇੱਕ ਦਿਨ ਨਹੀਂ ਲਿਆਉਂਦੇ ਕੱਖ, ਗਰੀਬ ਕੌਣ ਆ ਤੂੰ ਦੱਸ ਮੈਨੂੰ, ਕਿਹੜੇ ਨੂੰ ਗਰੀਬ ਕਹਿ ਤਾ ਤੈਂ?
ਲੱਗ ਲੈਂਦੇ ਮੈਂ ਸਭ ਭੁੱਖੇ ਮਰ ਜਾਵੇ, ਇੱਧਰ ਮਟਰ ਪਨੀਰ ਚੱਲ ਰਿਹਾ।
ਸਰੋਂ ਦਾ ਸਾਗ ਮੱਕੀ ਰੋਟੀ,
ਨਾ ਮਟਰ ਪਨੀਰ ਤਾਂ ਆਪਾਂ ਨੇ ਬਣਾਇਆ ਨਹੀਂ ਹੈਗਾ।
ਮੈਂ ਤਾਂ ਰਸ ਦੇ ਦੋ ਗਲਾਸ ਮਾਰੇ।
ਹਾਂ ਸ਼ਾਹੀ ਤਾਂ ਹਾਂ
ਸ਼ਾਹੀ ਪਨੀਰ ਬਣਾਇਆ ਸ਼ਾਹੀ,
ਸਾਗ ਖਾਦਾ, ਸਾਗ ਸ਼ਾਹੀ ਸ਼ਾਮ ਨੂੰ ਖਾਧੀ ਮੱਕੀ ਰੋਟੀ ਮੈਂ ਬੁੱਗੇ ਨੇ।
ਸਰੋਂ ਦਾ ਸਾਗ ਮੱਕੀ ਰੋਟੀ ਆ।
ਆਹਾ ਸੱਚੀ ਸਵਾਤੀ।
ਆਹਾ
ਕਿਆ ਹਿਸਾਬ ਕਿਤਾਬ ਆ ਬਾਬੇ ਤੇਰਾ ਫਿਰ ਹੁਣ ਦੱਸ ਮੈਨੂੰ ਮਾੜਾ ਜਿਹਾ।
ਬਾਜੂ ਦੇਣਾ ਦੇ ਦਿਓ ਜੀ, ਕੋਈ ਚੱਕਰ ਨਹੀਂ, ਤੁਹਾਡੇ ਨਾਲ ਕਾਹਦਾ ਹਿਸਾਬ ਕਿਤਾਬ ਆ।
ਨਹੀਂ ਨਹੀਂ, ਜਿਹੜੇ ਤੇਰੇ ਬਣਦੇ ਆ ਹੱਥ ਬੰਨ ਕੇ ਦੇਣੇ ਵੀਰੇ। ਹਾਂ ਰਾਜੂ ਤੇਰੇ ਗੱਲ ਤਾਂ ਨਿਬੜ ਗਿਆ ਤਾਂ ਨਾ ਬਾਈ, ਕਲੀਅਰ ਤੂੰ ਕੱਟ, ਤੈਨੂੰ ਕੋਈ ਦੁੱਖ ਤਕਲੀਫ ਕਿਸੇ ਪਾਸੇ ਤੇ?
ਕੋਈ ਗੱਲ ਨਹੀਂ, ਹਾਂ ਨਾ ਨਾ ਓਕੇ ਬਿਲਕੁਲ ਹੀ ਨਹੀਂ। ਆਪਾਂ ਬਾਈ ਤੈਨੂੰ ਪਤਾ ਤਾਂ ਹੈਗਾ, ਆਪਾਂ ਨੇ ਕਿਹਾ ਤਾਂ ਜੋ ਮੈਨੂੰ ਪਤਾ ਆਪਣੇ ਆਪ ਕਰਨ ਵਾਲਾ ਕਰ ਸਕਦਾ।
ਹਾਂ ਠੀਕ ਹੋਇਆ, ਗਲਤ ਤਾਂ ਨਹੀਂ ਹੋਇਆ
ਐ ਇੱਕ ਨੰਬਰ ਹੈ।
ਕਿਤੇ? ਸੋਚੇ ਵੀ ਭਾਈ ਹਾਂ ਕਿਤੇ ਉਹੀ ਸਾਥ ਆ ਯਾਰ।
ਸਾਡੇ ਵੱਲ ਤੇ ਤਾਂ ਨਹੀਂ ਕੋਈ ਕਮੀ, ਕਮੀ ਤਾਂ ਨਹੀਂ ਕੋਈ।
ਹਾਂ ਕਮੀਆਂ ਤਾਂ ਹੈਗੀਆਂ, ਤਾਂ ਸੁਣਦਾ ਹੀ ਨਹੀਂ ਤੂੰ।
ਕਿਆ ਕਿਆ
ਤੂੰ ਮੈਨੂੰ ਮੂੰਹ 'ਚ ਤੇ ਕੱਢਣ ਬਾਅਦ ਚ ਲੱਗਦਾ ਔੜਾ ਬੜ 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 ਬਸ ਐ ਚੱਲ ਪੈਂਦਾ ਜ਼ਰੂਰ।
ਕਰਾਂ ਜਦ ਭੋਗ ਪੈ ਗਿਆ ਹੁਣ
ਕਹਿੰਦਾ ਸੱਤ ਅੱਠ ਹਜ਼ਾਰ ਬੰਦਾ ਲੈ ਦੇਖੀ, ਸੱਤ ਅੱਠ ਹਜ਼ਾਰ
ਸੱਤ ਅੱਠ ਸੌ ਕਹਿਣਾ ਦਾ ਯਾਰ, ਅੱਠ ਹਜ਼ਾਰ ਨਿਕਲ ਗਿਆ,
ਇਹਦਾ ਇਹਦੇ ਗੱਪ ਆ ਜੀ, ਇਹ ਤਾਂ ਇਹ ਸੱਤ ਅੱਠ ਸੌ ਦਾ ਡੱਬਾ ਜੀ।
ਮੈਨੂੰ ਪਤਾ ਵੀ ਸ਼ਰੇਆਮ ਮਾਰਦਾ ਗੱਪਾਂ।
ਹਜ਼ਾਰ ਨਿਕਲ ਗਿਆ, ਅੱਠ ਸੌ ਕਹਿਣਾ ਤਾਂ ਨੌ ਸੌ।
ਅੱਛਾ ਅੱਠ ਸੌ ਨੌ ਸੌ
ਬੰਦੇ ਦਾ ਭਾਂਡੇ ਧੋਣੇ ਦਾ ਪਤਾ ਹੁੰਦਾ ਜੀ ਵੀ ਇਹਦੇ ਲੱਕ ਨਹੀਂ ਸਿੱਧਾ ਹੁੰਦਾ,
ਹਾਂ ਸ਼ਾਮ ਨੂੰ
ਹਾਂ ਬਈ ਪਲੇਟ ਧੋਤੀ ਆ ਫੇਰ ਪਤਾ ਲੱਗਦਾ।
ਨਾਲ ਦੀ ਨਾਲੇ ਪਲੇਟ ਚੱਲੀ ਜਾਂਦੀ, ਉਹਨੂੰ ਪਤਾ ਹੁੰਦਾ ਲਾਡੂ ਬੰਦੇ ਹੈ।
ਹਾਂ ਉਹਨੂੰ ਪਤਾ ਹੁੰਦਾ ਜਿਹਦਾ ਲੱਕ ਨਹੀਂ ਸਿੱਧਾ ਹੁੰਦਾ।
ਜਿੰਨਾ ਵੀਰੇ ਇਕੱਠ ਮੜਦਾ ਨਾ, ਆਪਾਂ ਸਾਰਾ ਖੇਤੀ ਬਗਲਣਾ ਤਾਂ ਵੀ ਬਾਹਰ ਫਿਰਨੀ ਸੀ ਦੁਨੀਆ।
ਇਹ ਤੂੰ ਜਾਣ ਦਿਆ ਕਰ ਯਾਰ,
ਲੈ ਬਾਈ ਯਾਰ ਬਹੁਤ ਆ
ਜਾਣ ਦਾ
ਉਹ ਥੋੜਾ
ਭਰਿਆ
ਮੇਰੀ ਗੱਲ
ਜਿਹਾ
ਦਾ ਪਿਆ ਦਾ ਯਾਰ।
ਸੁਣੋ, ਤੁਸੀਂ ਉੱਧਰ
ਕੁਰਸੀ ਕੋਈ ਖਾਲੀ ਹੈਗੀ ਸੀ?
ਹੈਂ ਓਏ ਕੁਰਸੀ ਦੋ ਸੌ ਤਾਂ ਕੁਰਸੀ ਲੈ ਕੇ ਆਇਆ ਤਾਂ ਸਾਰੀ
ਕੁਰਸੀ ਕੋਈ ਖਾਲੀ ਹੈਗੀ?
ਸਾਢੇ ਤਿੰਨ
ਇਹ।
ਭਾਵੇਂ ਦੋ ਸੌ ਦੀ ਫੇਰ
ਸੌ ਕੁਰਸੀ ਦੀ ਵੀਰੇ, ਬਾਅਦ ਚ ਫੇਰ ਪੰਜਾਹ ਜਾ ਕੇ ਲਿਆਂਦੀ।
ਦੋ ਸੌ ਕੁਰਸੀ।
ਰਸ਼ ਬਹੁਤ ਆ ਬਾਈ।
ਉਹ ਅੱਜ ਗੱਲ ਸੁਣ, ਸਾਢੇ ਤਿੰਨ ਸੌ ਕੁਰਸੀ ਲਾਈ ਹੈ, ਸੌ ਤਾਂ ਤੁਸੀਂ ਮੰਨ ਲੈਣੀ ਆ, ਇੱਧਰ ਉੱਧਰ ਚੱਕ ਕੇ ਇੱਥੇ ਰੱਖ, ਆਏ ਰੱਖ, ਫਲਾਣਾ ਕਰ, ਟਿਮਕਾ ਕਰ ਬਸ।
ਇੱਕ ਪੌਪਕੌਰਨਾਂ ਦੀ ਕਮੀ ਰਹਿ ਗਈ ਦੀ ਨਿਆਣਿਆਂ ਨੂੰ।
ਨਹੀਂ ਨਹੀਂ ਉਹ ਤਾਂ ਪੂਰਾ ਲਾਈਨਾਂ ਵਿੱਚ ਨਾ ਪਾਓ ਆਪਾਂ ਨਾ ਨਿਆਣਿਆਂ ਨੂੰ। ਆਪਾਂ ਨੇ ਪਤਾ ਕਿਆ ਕਰਨਾ, ਚੱਲ ਹੁਣ ਸ਼ਹੀਦੀ ਦੇ ਨਿਕਲ ਜਾਣਦੇ, ਜੇ ਆਪਾਂ ਲੋਹੜੀ ਦਾ ਪ੍ਰੋਗਰਾਮ ਕਰੂੰਗੇ ਨਾ, ਨਿਆਣਿਆਂ ਨੂੰ ਫੇਰ ਟਿੱਕੀਆਂ ਖਿਲਾ ਦੇਣੀਆਂ ਆਪਾਂ ਨੇ, ਪੌਪਕੌਰਨ ਵਾਲੇ ਵੀ ਲਿਆਉਂਗੇ ਹਨਾ।
ਹਾਂ ਪੌਪਕੌਰਨ ਚੱਲਣ ਦੇ ਮਸ਼ੀਨ, ਕੋਈ ਗੱਲ ਨਹੀਂ ਆ। ਕਹਿੰਦੇ ਨੇ ਕਿਲੋ ਮੱਕੀ ਆਉਣੀ ਆ,
ਓਹੋ ਕਿਲੋ ਮੱਕੀ ਦੀ ਗੱਲ ਨਹੀਂ ਹੁੰਦੀ ਹੈਗੀ, ਅਰੇਂਜਮੈਂਟਸ ਕਰਨ ਦੀ ਗੱਲ ਹੁੰਦੀ ਹੈ।
ਦੋ ਆਜੂਗੀ, ਚੱਲਣ ਦੇ ਪੌਪਕੌਰਨ। ਆਹ ਮਸ਼ੀਨ ਹੈਗੀ ਮੁੰਡੇ ਕੋਈ ਤੇ ਵਿਚਾਰੇ ਨੂੰ ਇਹਨੂੰ ਕਿਰਾਇਆ ਦੇ ਦੂੰਗਾ ਮਾਲ ਵਾਲੇ ਨੂੰ, ਉਹਨੂੰ ਕਹਿਣਾ ਉਰੀ ਖੜਾ ਰਹਿ ਬਸ ਲੈ ਕੇ
ਉਹਨੂੰ ਬਸ ਹਾਂ ਉਹਦੀ ਡਿਊਟੀ ਲਾ ਦੇਣੀ ਆ ਵੀ ਤੈਨੂੰ ਪੈਸੇ ਦੇ ਦੇਣੇ ਬਸ, ਗੱਲ ਖਤਮ ਆ, ਤੂੰ ਵਰਤਾਈ ਜਾ ਬਸ।
ਬਸ ਖੜਾ ਰਹਿ। ਹਾਂ ਜਿੰਨੇ ਦਹੀਂ ਚੱਲ, ਜਿਹੜਾ ਦੰਦਾਂ ਦਾ ਦਹੀਂ ਚੱਲ, ਕੋਈ ਚੱਕਰ ਨਹੀਂ, ਚੱਲਣ ਦੇ।
ਹਾਂ ਸਮਝ ਗਏ ਨਾ ਗੱਲ, ਨਾਲੇ ਉਹਦੇ ਦੋ ਪੈਸੇ ਬਣ ਜੂਗੇ ਵਿਚਾਰੇ ਦੇ।
ਹਾਂ ਹੋਰ ਕਿਆ।
ਬਾਕੀ ਆਪਾਂ ਨੇ ਆਹ ਟਿੱਕੀਆਂ ਚਲਾ ਦੇਣੀਆਂ ਉੱਧਰ ਨੂੰ।
ਲੋਹੜੀ ਦਾ ਪ੍ਰੋਗਰਾਮ ਵੀ ਲਾਉਣਾ ਭਾਈ।
ਹੁਣ ਆਪਾਂ ਨੇ ਸੁਣ ਮੇਰੀ ਗੱਲ, ਇਸ ਵਾਰ ਆਪਾਂ ਨੇ ਜਲੇਬੀਆਂ ਕਰਨੀਆਂ ਨੇ, ਪਕੌੜੇ ਕਰਨੇ, ਖਾਓ ਆ ਚੌਮਿਨ ਖਾਓ ਹਨਾ, ਗੋਲ ਗੱਪੇ ਛੋਲੇ ਚਲਾ ਦਈਏ
ਹਾਂ ਖੁੱਲਾ ਚੱਲੇ ਚੱਲਣ ਦੇ।
ਹੈਂ,
ਹੋਰ ਕਿਆ, ਆਲੂ ਚੱਲਣ ਦੇ ਸਿੰਗਲ ਫਰਿੰਜ,
ਵਿੱਚ ਵਰਤਾਨ
ਵਰਤਾਉਣੇ ਵਾਲਾ ਕੰਮ ਤਾਂ ਫਿਰ ਔਖਾ ਹੋਣਾ।
ਵਰਤਾਨ ਨਹੀਂ ਹੋਣੇ ਵਿੱਚ, ਫਿਰ ਟਿੱਕੀ ਵਰਤਾਨ ਹੋਣੀ ਆ ਤਾਂ ਪਾਣੀ ਡੁੱਲਣਾ ਹੀ ਜਾਣਾ।
ਵਰਤਾਉਣੇ ਵਾਲਾ ਕੰਮ ਨਹੀਂ। ਨਾ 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 ਉਹਦੇ ਪਰੇ ਟੇਬਲ ਪਰ ਹੀ ਚੱਲਣ।
ਹਾਂ, ਉਹਦੇ 'ਚ ਕੀ ਕਰਨਾ, ਇੱਕ ਵਾਰ ਕਹਿਣਾ ਵੀ ਗੋਲ ਗੱਪੇ ਵਾਲਾ ਲਓ ਜੀ ਪੰਦਰਾਂ ਮਿੰਟ ਦੀ ਬ੍ਰੇਕ ਹੈ, ਗੋਲ ਗੱਪੇ
ਹਾਂ,
ਗੋਲ ਗੱਪੇ ਖਾ ਲਓ।
ਗੋਲ ਗੱਪੇ ਵਾਲੇ ਰੱਖੇ ਰਹਿਣੇ ਲਈਏ, ਨਹੀਂ ਤਾਂ ਖਾ ਰਹਿ,
ਟੇਬਲ ਪਰ ਚੱਲਣ, ਟੇਬਲ ਪਰ
ਗੋਲ ਗੱਪੇ ਰਹਿਣ ਦੋ, ਟਿੱਕੀ ਨਿਊਡਲ ਕਰ ਲਓ।
ਨਹੀਂ ਤਾਂ ਉੱਠ ਕੇ ਗੋਲ ਗੱਪੇ ਵਾਲੇ ਕੋਲ ਖੜੇ ਰਹਿਣਾ ਸਾਰੇ ਨੇ।
ਟਿੱਕੀ ਨਿਊਡਲ ਚੱਲਣ ਦੇ।
ਟਿੱਕੀ ਵਾਲਾ ਨਿਊਡਲ ਹਨਾ,
ਹਾਂ,
ਹੂੰ।
ਗੱਲ ਤੇਰੀ ਠੀਕ ਆ।
ਚਾਹ ਵਾਲਾ ਸੀਨ ਬੰਦ।
ਉਹ ਵਰਤਾ ਹੋਈ ਜਾਣੀ ਟਿੱਕੀ ਨਿਊਡਲ, ਗੋਲ ਗੱਪੇ ਨਹੀਂ ਨਾ ਵਰਤਾ ਹੋਣੇ।
ਹਾਂ, ਇਹ ਵੀ ਗੱਲ ਠੀਕ ਆ।
ਵਰਤਾਉਣਾ ਗਿਆ ਆਪਣਾ ਲਾ ਟੇਬਲ ਲਾ ਦੇਣਾ ਇੱਥੇ ਮੂਹਰੇ।
ਉਹ ਯਾਰ ਫਿਰ ਸੁਣਨਾ ਨਹੀਂ ਕਿਸੇ ਨੇ ਵੀ, ਸਾਰੀਆਂ ਉੱਥੇ ਭੀੜ ਲੱਗੀ ਜਾਣੀ ਆ।
ਉੱਥੇ ਚਲੇ ਜਾਣਾ, ਉਹ ਤਾਂ ਵਰਤਾਏ ਹੋਣੇ ਆ।
ਉੱਤੀ ਬਾਈ ਫਿਰ ਇਕੱਠ ਹੋਈ ਜਾਣਾ ਐ ਟਰੇ ਜੀ ਲੈ ਕੇ ਦੋ ਤਿੰਨ ਬੰਦੇ।
ਗੋਲ ਗੱਪਿਆਂ ਵਾਲੀ ਕੋਣੋਂ ਦੋਈ ਆਉਂਦੀ ਆ, ਉਹ ਜਿਹੜੇ ਆਪਣੇ ਸਪਰੇਅ ਕਰਨ ਵਾਲੇ ਪੰਪ ਉਹਨੇ ਪਾਣੀ ਭਰ ਲੈਣਾ, ਗੋਲ ਗੱਪਾ ਫੜਾ ਦੋ, ਪਾਣੀ ਪਾ ਦੇ ਕਰਨਾ। ਉਹ ਕੰਮ ਨਾ ਕਰੀਏ ਨਵਾਂ
ਉਹ ਵੀ ਇੱਕ ਸਿਸਟਮ ਆਇਆ।
ਵਧੀਆ।
ਨਹੀਂ ਉਹ ਨਹੀਂ ਹੈਗੇ ਜਿੱਕਣਾ ਆਪਣੇ ਆਹ ਹੁਣ ਆਪਣਾ ਜਦ ਕੋਲ ਘੋਲਾਂ ਘੋਲਾਂ ਜੀਆਂ ਹੁੰਦੀਆਂ, ਜਦ ਉੱਥੇ ਪਾਣੀ ਪਿਲਾਉਣੇ ਨਹੀਂ ਘੁੰਮਦੇ ਹੁੰਦੇ ਉਹ, ਹਨਾ।
ਲੋੜ ਹੀ ਨਹੀਂ। ਹਾਂ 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 ਉਹੀ ਭਰ ਲੈਣਾ ਆਪਾਂ ਨੇ, ਉਹ ਕਰਨਾ ਹੀ ਨਹੀਂ ਮੂਹਰੇ ਪੰਪ ਤੇ ਟੂਟੀ ਲਾਉਣੀ ਨਹੀਂ ਪ੍ਰੈਸ਼ਰ ਵਾਲੀ, ਬਸ ਉਹ ਦੂਈ ਜਿੰਨਾ ਕੁ ਪਾਣੀ ਪਾਈ ਕਰਨਾ, ਉਹ ਲਾ ਦੱਬ ਕੇ।
ਦੇਖ ਲੈ ਕਿੰਨੀ ਤਕਨੀਕ ਬਦਲਣੀ ਆ। ਗਾਹਾਂ ਨੂੰ ਕਹਿਣਾ ਲੋਕਾਂ ਨੇ ਵੀ ਮੂੰਹ ਅੱਡੋ, ਤੁਹਾਡੇ ਮੂੰਹ 'ਚ ਪਾਉਂਦੇ ਪਾਣੀ ਸਿੱਧਾ ਹੀ।
ਆ ਲੈ ਚੱਕ ਖੋਲ ਮੂੰਹ।
ਗੱਲਾਂ ਦੇਖ ਲੈ ਇਹਦੀਆਂ, ਇੱਕ ਤੇ ਇੱਕ ਕਰਦਾ ਇਹ ਵੀ।
ਫੇਰ ਉਹਨੂੰ ਜੋ ਕਰਨਾ ਹੀ ਫਿਰ ਕਹਿਣਾ ਭਾਈ ਚਲੋ ਚੱਲਣ ਦਾ ਗੋਲ ਗੱਪੇ ਵੀ ਹਲਵਾਈ
ਹਾਂ, ਹੁਣ ਇਸ ਵਾਰ ਕਹਿੰਦੇ ਤੈਂ ਲਾਉਣਾ ਉਹ ਹੈ ਮਿਊਜ਼ਿਕ ਸਿਸਟਮ ਹੈ।
ਲਾ ਦੂੰਗੇ, ਕੋਈ ਚੱਕਰ ਨਹੀਂ। ਹਾਂ, ਕਹਿ ਤਾਂ ਹੱਦ ਹੋ ਗਈ ਜਾਂ ਮਖੌਲ ਕਰਦਾ ਤੂੰ।
ਦੇਖ ਲੈ ਫਿਰ ਉਹੀ ਗੱਲ ਨਾ ਕਰੀ, ਕਦੇ ਆਲੇ ਦੁਆਲੇ ਸਿੰਗਰ ਕਿਸੇ ਕੋ ਦਿਖਦਾ ਨਹੀਂ ਹੈਗਾ।
ਨਾ ਨਾ ਲੱਗੂਗਾ, ਲੱਗ ਜਾਣਾ।
ਹੈਂ,
ਹੋਰ ਦੱਸ ਸੇਵਾ।
ਬਸ ਸੇਵਾ ਹੀ ਸੇਵਾ, ਜਿਹੜਾ ਕੰਮ ਸੇਵਾ ਦਾ। ਮੈਂ ਮੈਂ ਪਤਾ ਕੀ ਗੱਲ ਆ, ਮੈਂ ਸਟ੍ਰੈਸ ਬਹੁਤੀ ਲੈਣਾ ਨਹੀਂ ਚਾਹੁੰਦਾ ਹੁੰਦਾ ਵੀ ਐਂ ਜਿਹੜਾ ਬੰਦਾ ਜਿਹਦੀ ਡਿਊਟੀ ਹੈਗੀ ਆ ਉਹ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਨਿਭਾਵੇ, ਹਨਾ। ਜੇਕਰ ਮੈਂ ਉੱਥੇ ਤੈਨੂੰ ਛੱਡਤਾ ਵੀ ਤੈਂ ਆਪਣਾ ਡੈਕ ਵਾਲਾ ਦੇਖਣਾ, ਆਪਾਂ ਨੇ ਐਲ ਡੀ ਬਾਲ ਦਾ ਤਾਂ ਬਸ ਉਹੀ ਦਿੱਤੇ ਪੈਸੇ, ਇਹਦਾ ਕੋਈ ਫਾਇਦਾ ਤਾਂ ਹੋਇਆ ਨਹੀਂ ਹੈਗਾ ਕੋਈ।
ਯਾਰ ਐ ਨੂੰ ਲਾਉਣਾ ਤਾਂ ਐ ਨੂੰ ਬਾਅਦ ਚ
ਧੁੱਪ ਪੈ ਗਈ।
ਕਿਹਨੇ ਲਾਉਣਾ ਦਾ ਉਹ, ਕਿਹਨੇ ਲਾਉਣਾ ਦਾ ਉਹ?
ਮੁੰਡੇ ਨੇ ਜਸਮੀਨ ਦੇ ਪ੍ਰਾਹੁਣੇ ਨੇ ਕਹਿ ਖੜਤਾ ਸਹੀ ਚਲਾਉਣ ਲੱਗੇ ਤੇ ਉਹ ਕਹਿੰਦਾ ਵੀਰੇ ਨਾ ਚਲਾਇਓ, ਬਾਅਦ ਵੀ ਅਸੀਂ ਥੱਲੇ ਆਉਂਗੇ ਪੈਸਿਆਂ ਦੇ ਬਾਅਦ ਵੀ ਫਿਰ ਚਲਾਓ, ਫਿਰ ਚਲਾਇਆ।
ਮੈਂ ਕਿਆ ਕਿਹਾ ਤੈਨੂੰ ਭਲਾ, ਫਾਇਦਾ ਕਿਆ?
ਹਾਂ,
ਸਾਰੀ ਦਿਹਾੜੀ ਕਿਆ ਚਲਾਇਆ ਉਹਦੇ ਵਿੱਚ? ਉਹਦੇ ਵਿੱਚ ਚੱਲਦਾ ਰਿਹਾ ਮਹਾਲ ਡੀਜੇ, ਬਸ ਪੈਸੇ ਮੇਤੇ ਦਵਾਤੇ, ਸਾਰੀ ਦਿਹਾੜੀ ਐਡਵਰਟਾਈਜ਼ਮੈਂਟ ਤੇਰੀ ਹੁੰਦੀ ਰਹੀ।
ਕੋਈ ਨਹੀਂ, ਫਿਰ ਕਿਆ ਹੋਗਾ ਤੁਹਾਡਾ ਤੁਹਾਡਾ ਵੀ ਤੁਹਾਡਾ ਵੀ ਨਾਂ ਰੋਸ਼ਨ ਆ ਵੀ ਮਹਲ ਮਹਲ ਸਾਡਾ ਸਾਰਾ ਟੱਬਰ ਮਹਲੇ ਆ। ਇਹ ਵੀ ਦੋ ਮਾਹਲੇ ਡੀਜੇ ਮਾਹਲੇ ਪਰਿਵਾਰ ਕਿ ਨਹੀਂ?
ਦੇ ਲੈ ਗੱਲਾਂ ਦੀ ਹੈ, ਇਹ ਤਾਂ ਗੱਲ ਹੈਗੀ ਆ।
ਨਹੀਂ,
ਲਓ ਜੀ, ਇਹਦੀ ਅਪੁਆਇੰਟਮੈਂਟ ਹੁਣ ਲੈ ਲੈਣੀ ਜੀ ਆਪਾਂ, ਥੋੜ੍ਹੀ ਪੇਮੈਂਟ ਤਾਰਨੀ ਹੈ ਇੱਧਰ। ਲੈਪਟਾਪ ਸਾਡਾ ਨੈੱਟ ਬੰਦ ਹੋ ਗਿਆ ਤਾਂ ਮੈਂ ਇੱਧਰ ਰੱਖਿਆ ਹੋਇਆ ਲੈਪਟਾਪ ਤੇ ਇਹਨੂੰ ਉਹ ਲਿਖ ਦਿੰਦਾ। ਦੱਸ ਬਾਬੇ ਫਿਰ ਤੇਰੀ ਕਿਆ ਸੇਵਾ ਰਹੇਗੀ?
ਬਾਜੂ ਦੇਣਾ ਦੇ ਦੋ ਜੀ, ਕੋਈ ਚੱਕਰ ਨਹੀਂ।
ਨਹੀਂ ਨਹੀਂ ਨਹੀਂ, ਜੇ ਜੋ ਬਣਦਾ ਹੈ ਸੋ ਬਣਦਾ, ਠੀਕ ਹੈ ਨਾ।
ਕੋਈ ਨਹੀਂ ਆਪਾਂ।
ਭਾਈਚਾਰਕ ਸਾਂਝ ਹੈ ਆਪਸੀ, ਠੀਕ ਹੈ ਨਾ।
ਫਿਰ ਵੀ ਆਉਣਾ ਲੋਹੜੀ ਨੂੰ,
ਜਿਹੜਾ ਹਾਂ ਪ੍ਰੋਗਰਾਮ ਤਾਂ ਪ੍ਰੋਗਰਾਮ ਹੈ,
ਹਾਂਜੀ ਹਾਂਜੀ,
ਲੋਹੜੀ ਨੂੰ ਵੀ ਆਉਣਾ ਗਾ।
ਆਵਾਂਗੇ ਆਪਾਂ, ਕਿਹੜਾ ਮੁੱਕਰਦੇ ਆ।
ਹੈਂ
ਮੈਂ ਲਾਵਾਂਗੇ ਪ੍ਰੋਗਰਾਮ, ਸਾਰੇ ਪ੍ਰੋਗਰਾਮ ਲਾਉਣ ਨੂੰ ਬੈਠੇ ਆ।
ਇਹ ਗੱਲ ਹੈਗੀ ਆ।
ਆ ਗਈ ਲੋਹੜੀ, ਬੜੀ ਸਭਾ ਵੀ ਆ ਗਈ ਮੰਡਲ
ਆਹ ਕਿਆ ਬਣਦੀ ਜਾਂਦੀ ਮੇਰੀ ਫੋਟੋ ਹੁਣ ਹੋ ਗਈ ਸੈੱਟ। ਵੈਸੇ ਧੁੱਪ ਆ ਗਈ ਸੀ, ਉੱਥੇ ਧੁੱਪ ਵੱਜਦੀ ਸੀ ਇਹਦੇ ਉੱਪਰ। ਹਾਂ ਐਂ ਵੱਜਦੀ ਧੁੱਪ। ਮੈਨੂੰ ਇੱਧਰ ਆ ਜਾਣ ਦੇ ਯਾਰ ਫੋਰਮੈਨ, ਇੱਧਰ ਇੱਥੇ ਆ ਤੂੰ, ਤੂੰ ਇੱਧਰ ਆ ਜਾ ਬਸ। ਇੱਧਰ ਸਾਰੇ ਦਿਖੀ ਜਾਉਂਗੇ ਬੈਠੇ। ਰਾਜੂ
ਜੀ।
ਭਾਈ ਤੈਂ ਬੁਲਾਇਆ ਤਾਂ ਇਹ,
ਤੂੰ ਹੀ ਕਹਿੰਦਾ ਨਾ ਬਾਈ ਕੱਲ ਉਹ ਪੈਸੇ ਲੈਣ ਨਹੀਂ ਆਇਆ।
ਮੈਂ ਤਾਂ ਕੱਲ ਮੈਂ ਤੈਨੂੰ ਵੀ ਮੈਂ ਪੁੱਛ ਲਿਆ, ਮੈਂ ਤਾਂ ਰੋਜ਼ ਹੀ ਫੋਨ, ਇਹ ਜਦ ਇਹਨੇ ਮੈਨੂੰ ਫੋਨ ਕਰਨਾ ਮੈਂ ਉਲਝਿਆ ਵਾ ਹੋਣਾ ਕਿਤੇ ਨੂੰ, ਇਹਨੇ ਵੀ ਕਰੇ ਮੈਨੂੰ ਇੱਕ ਦੋ ਕੁ ਫੋਨ।
ਵੀਰਾਂ ਦਾ ਰੋਜ਼
ਬਾਈ ਕਹਿੰਦਾ ਮੈਂ ਆ ਜਾਵਾਂ, ਮੈਂ ਕਿਹਾ ਨਹੀਂ ਮੈਂ ਹੁਣ ਫਲਾਣੀ ਜਗ੍ਹਾ ਭਾਈ ਆ।
ਕੱਲ ਵੀ ਕਹਿੰਦਾ ਸੀ ਛਤਰੀਆਂ ਪਈਆਂ, ਪੈਸੇ ਵੀ ਲੈ ਮੈਂ ਆ ਜਾਣਾ ਉਹਨੇ, ਕੋਈ ਨਹੀਂ।
ਹੂੰ ਛਤਰੀਆਂ ਵੀ ਲੈਣੀਆਂ ਵਧੀਆ।
ਪੈਸੇ ਘਰ 'ਚ ਪਏ ਆ, ਤਾਂ ਨਹੀਂ ਆਪਾਂ ਆਏ ਹੈਗੇ।
ਇਹ ਗੱਲ ਇਹ ਗੱਲ ਹੁੰਦਾ ਆ ਪਿਆਰ ਮੁਹੱਬਤ ਦੀ ਗੱਲ।
ਬੈਂਕ 'ਚ ਪਏ ਗਏ ਨਾ, ਬੈਂਕ 'ਚ ਪਏ ਜਮਾ ਪਏ ਆ, ਬੈਂਕ 'ਚ ਜਮਾ ਪਏ ਆ।
ਬੈਂਕ ਘਰ ਵੀ ਬੈਂਕ ਹੀ ਹੋ ਗਿਆ, ਜਮਾਂ ਹੀ ਹੋ ਗਏ।
ਤੇਰੇ ਕੋਲ ਕਿੰਨੇ ਪੈਸੇ ਆ ਗਏ ਬੱਬੇ ਹੁਣ?
ਪੰਜਾਹ ਹਜ਼ਾਰ ਰੁਪਇਆ ਵੀਰੇ।
ਤੇਰੇ ਕੋਲ ਪੰਜਾਹ ਹਜ਼ਾਰ ਆ ਗਿਆ ਹੈਂ, ਤੇ ਤੇਰਾ ਰਹਿ ਕਿੰਨਾ ਗਿਆ ਹੁਣ?
ਹਾਂਜੀ ਹਾਂਜੀ। ਬਸ ਜਿੰਨੇ ਦੇਣੇ ਸੀ ਲੈ ਦੇ ਦਿਓ।
ਨਹੀਂ ਦੱਸ ਕਿੰਨੇ ਰਹਿ ਗਏ ਯਾਰ?
ਦੱਸ ਦੇ ਤੂੰ ਮੈਨੂੰ, ਦੱਸ ਤਾਂ ਦੇ, ਦੱਸ ਦੇ ਮੈਨੂੰ,
ਹੈਂ ਕੋਈ ਨਹੀਂ, ਕਰ ਲਾਂਦੇ ਆ।
ਦੱਸ ਦੇ ਬਸ ਤੂੰ ਸਿੱਧੀ ਗੱਲ ਵੀ ਇੰਨੇ ਦੇ ਦੇ ਬਸ, ਗੱਲ ਖਤਮ, ਬਸ ਤੂੰ ਐਂ ਕਰੇ ਇੰਨੇ ਦੇ ਦੇ।
ਓ ਯਾਰ ਚਾਹੇ ਜਿੰਨੇ ਵੀ ਆ ਕੋਈ ਗੱਲ ਨਹੀਂ ਭਾਈ, ਉਨੇ ਤੇਰੇ ਜਿੰਨੇ ਹੈਗੇ ਆ।
ਪੰਦਰਾਂ ਹਜ਼ਾਰ ਰੁਪਇਆ ਹੋਰ ਦੇ ਦਿਓ ਜੀ।
ਵਿੱਕੀ ਓਏ ਸੁਣਦਾ ਨਹੀਂ ਹੈਗਾ, ਨਿਕਲਿਆ ਆਵੇ ਅੰਦਰ ਤੇ। ਚੱਲ ਮੈਂ ਹੀ ਕੱਢ ਕੇ ਲੈ ਕੇ ਆਉਣਾ, ਦੇ ਦਿੰਦੇ ਆ ਬਾਈ, ਕੋਈ ਚੱਕਰ ਨਹੀਂ, ਜਿੰਨੇ ਤੇਰੇ ਬਣਦੇ ਉਹਨੇ ਤੈਨੂੰ ਦੇਣੇ ਹੀ ਦੇਣੇ ਆ।
ਠੀਕ।
ਲੈਣ ਦੇਣ ਤਾਂ ਬਾਈ ਦੇਣਾ ਹੀ ਹੈ, ਗਾਹ ਨੂੰ ਵੀ ਕੰਮ ਕਰਨਾ।
ਹਾਂ ਪਰ ਗੱਲ ਤਾਂ ਸਾਡੀ ਮੇਰੇ ਖਿਆਲ ਸੱਠ 'ਚ ਨਿਬੜੀ ਦੀ ਕੁਛ ਮਾੜਾ ਮੋਟਾ ਨਾ, ਹਨਾ?
ਹਾਂਜੀ, ਸੱਠ 'ਚ ਨਿਬੜੀ ਤੀ, ਫਿਰ ਤੁਸੀਂ ਕਹਿੰਦੇ ਸੀ ਗਿਆਰਾਂ ਸੌ ਮੈਂ ਸ਼ਗਨ ਦੇਣਾ, ਗਿਆਰਾਂ ਸੌ ਭਰਜਾਈ ਵੱਲ ਤੇ।
ਅੱਛਾ ਐਂ ਕਹਿਣ ਤਾਂ ਹੈ, ਫਿਰ ਮੈਂ ਤਾਂ ਤੇਰੇ ਨੁਕਸ ਕੱਢਤੇ ਮਹਾ, ਜੇ ਮੈਂ ਖੁਸ਼ ਹੋ ਗਿਆ ਤਾਂ ਮੈਂ ਨੁਕਸ ਕੱਢਤੇ ਤੈਨੂੰ।
ਨੁਕਸ ਤਾਂ ਕੋਈ ਹੋਰ ਨੁਕਸ ਤਾਂ ਕੋਈ ਹੈ ਹੀ ਨਹੀਂ ਤਾਂ ਵੀਰੇ, ਨੁਕਸ ਵਾਲਾ ਤਾਂ ਕੰਮ ਛੱਡਿਆ ਹੀ ਨਹੀਂ ਆਪਾਂ।
ਹੈਂ ਪੈਸੇ ਲਿਆਈ ਕੱਢ ਕੇ, ਹੈਗੇ ਕੋਲੇ ਇੱਥੇ ਕਿ ਤੇਰੀ ਭਾਬੀ ਦੇ ਬਟੂਏ 'ਚ ਪਏ ਇੱਧਰ? ਚਲੋ ਜੀ ਕਰ ਲਈਏ ਹਿਸਾਬ ਕਿਤਾਬ ਥੋੜ੍ਹਾ ਜਿਹਾ, ਅਸੀਂ ਵੀ ਉਹ ਵੀ ਕਰਨਾ ਹੁੰਦਾ ਥੋੜ੍ਹਾ ਜਿਹਾ।
ਉਹ ਦੀਆਂ ਥਲੇ ਦੀਆਂ
ਕਿੰਨਾ ਬਾਈ ਦਾ ਦਸ ਹਜ਼ਾਰ ਆਉਂਦਾ ਨਾ?
ਦਸ ਹਜ਼ਾਰ ਹੀ ਤਾਂ ਰਹਿੰਦਾ ਤਾਂ
ਇੱਕ ਦੋ ਤਿੰਨ ਚਾਰ
ਸੱਠ 'ਚ ਨਿਬੜੀ ਦੀ ਬਾਬੇ ਆਪਣੀ ਗੱਲ।
ਹਾਂਜੀ ਹਾਂਜੀ।
ਛੇ ਸੱਤ
ਹੂੰ ਪੰਜਾਹ ਤੇਰੇ ਕੋਲ ਪਹਿਲਾਂ ਆਇਆ ਹੋਇਆ ਨਾ।
ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ।
ਹਾਂਜੀ ਹਾਂਜੀ।
ਚੌਵੀ
ਤੇਰਾ ਦੋ ਹਜ਼ਾਰ ਰੁਪਇਆ ਵਿੱਚ ਵੀਰ ਫਾਲਤੂ ਸਮਝ ਲਾ ਵੀ ਤੂੰ ਜੋ ਮਰਜ਼ੀ, ਸਾਡੇ ਵੱਲ ਤੇ ਖੁਸ਼ੀ ਆ।
ਠੀਕ ਆ ਜੀ।
ਖੁਸ਼ੀ ਨਹੀਂ ਹੈਗੀ, ਮੈਂ ਦੱਸਦਾ ਕਾਹਤੇ ਮੰਗਾਇਆ ਤੈਨੂੰ ਦੋ ਹਜ਼ਾਰ ਸਾਲ ਤੂੰ।
ਮੈਂ ਚੱਲ ਮੈਨੂੰ ਪਤਾ ਨਹੀਂ ਹੋਣਾ ਤੁਹਾਡੀ।
ਮੈਂ ਦੇਖੀ ਇਹਦੀ ਇਹਦੀ ਮੇਰੀ ਕਮਿਟਮੈਂਟ ਹੋਈ ਵੀ ਤੀ, ਕਹਿੰਦਾ ਜੇ ਮੇਰਾ ਕੰਮ ਵਧੀਆ ਹੋਇਆ ਫਿਰ ਮਹਾਂ ਵੀ ਤੈਨੂੰ ਗਿਆਰਾਂ ਸੌ ਰੁਪਇਆ ਦੇ ਦੂੰਗਾ ਭਾਈ।
ਅੱਛਾ ਹਾਂ ਠੀਕ ਆ।
ਠੀਕ ਆ, ਹੁਣ ਗਿਆਰਾਂ ਸੌ ਨਹੀਂ ਹਜ਼ਾਰ ਹੀ ਦਿੱਤਾ।
ਹਾਂ
ਉਹਦੇ ਬਾਅਦ ਭਾਈ ਤੇਰੇ ਮਾੜਾ ਮੋਟਾ ਕਹਿੰਦਾ ਵੀ ਟੁੱਟ ਭੰਨ ਵੀ ਹੋਈ ਹੋਈ ਹੈ, ਕੌਲੀਆਂ ਪਲੇਟਾਂ ਗਲਾਸ ਗਲੂਸਾਂ ਦੀ।
ਅੱਛਾ, ਕੌਲੀਆਂ ਪਲੇਟਾਂ ਦੀ, ਹਾਂ ਕੱਪ ਕੁੱਪ ਜੇ ਕੰਚ ਦੇ ਗਲਾਸ ਟੁੱਟੇ ਪਏ।
ਹਾਂ ਹਾਂ ਹਜ਼ਾਰ ਇਹਨੂੰ ਉਹ ਦੇ ਦਿੱਤਾ।
ਠੀਕ ਆ ਠੀਕ ਆ।
ਹੁਣ ਇਹਨੂੰ ਇਹ ਪੁੱਛ ਲੈ ਕੋਈ ਬੰਦਾ ਬੰਦਾ ਤੇ ਨਹੀਂ ਫੱਟੜ ਫੁੱਟੜ ਹੋਇਆ ਵਾ ਵੀ ਜੇ ਭਾਈ ਉਹਦਾ ਇਲਾਜ ਕਰਤਾ ਚਾਹੀਦਾ।
ਕੋਈ ਕਿੱਦਾਂ ਦੀ ਮੱਲਮ ਪੱਟੀ।
ਠੰਡ ਦਾ ਭੰਨਿਆ ਹੋਇਆ ਕੋਈ
ਨਾ ਨਾ, ਬਸ ਉਹ ਵੀ ਉਹਨਾਂ ਨੇ ਸੈੱਟ ਕਰਤੇ ਤੇ ਆਪੇ।
ਨਾ।
ਹਾਂ ਲਾ ਲਾ ਉਹ ਗੱਲ ਕਹਿੰਦਾ ਸੱਟ ਇਹ ਬੰਦੇ ਹਟੇ ਨਹੀਂ ਜੀ ਵਿੱਚ। ਇਹ ਆਹ ਬੰਦਾ ਥੋੜਾ ਜਿਹਾ ਉਦਣ ਪੈਗ ਪੁੱਗ ਲਾ ਕੇ ਆ ਗਿਆ ਕਿਧਰੇ ਪਾਸੇ ਤੇ ਨਾ
ਨਾ ਨਾ ਨਾ ਬਾਈ, ਮਤਲਬ ਕੰਮ 'ਚ ਮੈਂ ਕਦੇ ਵੀ ਨਹੀਂ ਲਾਉਂਦਾ, ਮੇਰਾ ਰੂਲ ਆ ਜ਼ਿੰਦਗੀ ਦਾ ਇਹ, ਕਦੇ ਵੀ ਨਹੀਂ।
ਚਾਹੇ। ਹੂੰ ਤੇ ਬੰਦੇ ਸੈੱਟ ਕਿਵੇਂ ਕਰਤੇ ਤੂੰ?
ਸਤਾਰਾਂ ਅਠਾਰਾਂ ਸਾਲ ਹੋ ਗਏ, ਕੋਈ ਮਤਲਬ ਨਹੀਂ ਕਹਿ ਦੇ ਅੱਜ ਤੱਕ ਬੰਦਾ ਵੀ ਕਿਸੇ ਬਹਿ ਦਾਰੂ ਪੀਤੀ ਆ। ਕੰਮ ਦੇ ਬਾਅਦ 'ਚ ਜੋ
ਪਾਲਾ ਪਾਲਾ ਜੇਬ ਚ ਪਾਲਾ ਤੂੰ, ਕਿਆ ਗੱਲ?
ਮੈਂ ਕੋਈ ਨਹੀਂ ਪਾ ਲੈਂਦੇ ਆ।
ਮਰਜ਼ੀ, ਕੰਮ ਦੇ ਬਾਅਦ 'ਚ ਕੋਈ ਗੱਲ ਨਹੀਂ,
ਹਾਂ ਇਹ ਗੱਲ ਨਹੀਂ ਹੈਗੀ।
ਕੰਮ 'ਚ ਨਹੀਂ ਹੈਗਾ। ਪਤਾ ਸਾਡੇ ਕੋਲ ਤੁਹਾਨੂੰ ਪਤਾ ਵੀ ਕੁੜੀ ਨੇ ਵੀ ਆਉਣਾ ਹੁੰਦਾ, ਉਹਦੀ ਮਾਂ ਨੇ ਵੀ ਆਉਣਾ ਹੁੰਦਾ, ਧੀ ਨੇ ਵੀ, ਸਭ ਨੇ ਆਉਣਾ ਪੈਂਦਾ। ਜੇ ਅਸੀਂ ਉਹ ਪੀ ਲਈ ਪਤਾ ਲੜਾਈ ਦਾ ਘਰ ਆ।
ਹਾਂ ਇਹ ਗੱਲ ਹੈਗੀ ਆ, ਇਹ ਤਾਂ ਤੇਰੀ ਬਹੁਤ।
ਅਗਲੇ ਨੇ ਸਾਡੇ ਕੋਲ ਆ ਕੇ ਐਂ ਕਹਿਣਾ ਹੁੰਦਾ, ਆਹ ਆਹ ਗਾਣਾ ਲਾਇਓ ਭਾਜੀ,
ਨਹੀਂ, ਮੈਂ ਤੇਰੇ ਮੈਂ ਬੰਦੇ ਦੇਖੇ ਹੋਏ ਤੇ ਕੋਈ ਕਿਤੇ ਪਤਾ ਨਹੀਂ ਤੁਹਾਡੀ ਪਾਰਟੀ ਦੇ ਬੰਦੇ ਦੇ ਕਿਹੜੇ। ਹਾਂ
ਪਤਾ ਨਹੀਂ ਅਗਲੇ ਨੇ ਕਹਿਣਾ ਭਾਜੀ ਆਹ ਗਾਣਾ ਲਾਇਓ, ਸਾਡੇ ਮੂੰਹ ਤੇ ਹੀ ਮੁਸਕ ਆ ਗਈ, ਫਿਰ ਤਾਂ ਲੜਾਈ ਹੋ ਗਈ।
ਹਾਂ
ਚੱਲਦੇ ਕੰਮ 'ਚ ਵੀਰੇ ਆਪਣੇ ਬੰਦੇ ਦਾਰੂ ਪੀਉਂਗੇ।
ਸਭ ਨੇ ਗਾਣਾ ਲਾਉਣਾ ਹੁੰਦਾ, ਚੱਲਦੇ ਕੰਮ 'ਚ ਨਹੀਂ ਅਸੀਂ ਦਾਰੂ ਨਾ, ਬਿਲਕੁਲ ਵੀ ਨਹੀਂ, ਕਦੇ ਵੀ ਨਹੀਂ।
ਠੀਕ ਆ।
ਅਸੀਂ ਤਾਂ ਰੋਟੀ ਵੀ ਤੇਰੇ ਸਾਹਮਣੇ ਬਾਅਦ 'ਚ ਖਾਧੀ ਆ, ਉਹ ਬੈਠ ਕੇ ਥੱਲੇ
ਉਦੋਂ ਵੀਰੇ ਦਾ ਰਿਸ਼ਤੇਦਾਰ ਯਾਰ ਬੋਤਲ ਦੇਈ ਜਾਵੇ, ਕਹਿੰਦਾ ਪੈਗ ਲਾਓ ਬੰਦਿਆਂ ਨੂੰ, ਕਹਿੰਦੇ ਤੇ ਨਾ ਵੀਰੇ ਆਪਣਾ ਵੀ ਉਹੀ ਮਿੱਤਰ ਆਪਣਾ ਜਿਹੜਾ ਤੁਹਾਡਾ ਆ ਕੇ ਕਹਿੰਦਾ ਕੰਮ ਵਧੀਆ ਹੋਇਆ,
ਮੇਰੇ ਰਿਸ਼ਤੇਦਾਰ? ਅੱਛਾ,
ਖੁਸ਼ ਹੋ ਕੇ ਕਹਿੰਦਾ ਹੋਣਾ, ਪਰ ਕਹਿੰਦਾ ਨਹੀਂ
ਖੁਸ਼ ਹੋ ਕੇ ਕਹਿੰਦਾ ਤਾ। ਪਰ ਆਪਣੇ ਬੰਦੇ ਨੇ ਲਾਇਆ ਤਾਂ ਨਹੀਂ ਵੀਰੇ ਕਿਸੇ ਨੇ ਵੀ।
ਬਈ ਮੈਂ ਮੈਨੂੰ ਤਾਂ ਪਤਾ ਨਹੀਂ ਵੀ ਕਿਹਨੇ ਲਾਈ ਕਿਹਨੇ ਨਹੀਂ ਲਾਈ, ਮੈਨੂੰ ਤਾਂ ਦਾਰੂ ਦਾ ਵੀ ਨਹੀਂ ਤਾਂ ਪਤਾ ਹੈਗਾ ਵੀ ਚੱਲੀ ਕਿ ਨਹੀਂ ਚੱਲੀ।
ਨਹੀਂ ਹਾਂ ਯਾਰ ਆਪਣਾ ਪਤਾ ਕਿਆ ਕਹਿੰਦਾ ਯਾਰ,
ਇੱਧਰ ਨੂੰ ਗੱਡੀਆਂ ਗੁੱਡੀਆਂ ਵਾਲੇ ਇੱਧਰ ਨੂੰ ਮੋਟਰ ਕਣੀ ਜ਼ਰੂਰ ਖੜੇ ਤੇ ਬੰਦੇ ਜੇ।
ਖੜੇ ਤੇ।
ਚੱਲ
ਹਾਂ
ਹਾਂ, ਮੈਂ ਤਾਂ ਪਹਿਲਾਂ ਹੀ ਕਿਹਾ ਤਾਂ ਉਹਨਾਂ ਨੂੰ, ਮੈਂ ਕਿਹਾ ਭਾਈ ਮੇਰੀ ਚੱਕਰ ਇਹ ਆ ਵੀ ਮੈਂ ਹੈਗਾ ਵੈਸ਼ਨੂੰ ਟਾਈਪ ਬੰਦਾ, ਸਿੱਧੀ ਜਿਹੀ ਗੱਲ ਆ ਵੀ ਮੇਰੇ ਬੋਤਲ ਨਹੀਂ ਭਾਈ ਆਉਣੀ ਚਾਹੀਦੀ ਕੋਈ ਪੰਡਾਲ ਦੇ ਵਿੱਚ ਆਪਣਾ
ਆਈ ਆਪਣੇ ਆਪਣੇ ਤਰੀਕੇ। ਹਾਂਜੀ ਹਾਂਜੀ।
ਹਾਂ, ਉੱਥੇ
ਜਿੱਥੇ ਮਰਜ਼ੀ। ਹਾਂ
ਪੰਡਾਲ ਦਾ ਟੈਂਟ ਤਾਂ ਕੋਈ ਵੀ ਨਹੀਂ ਲੱਗਿਆ ਹੈ।
ਖੜੇ ਦੇ ਉਹ ਰਿਸ਼ਤੇਦਾਰ ਆਏ ਵੇ ਤੇ,
ਮੋਟਰ ਵਾਲੀ ਸਾਈਡ ਖੜੇ ਤੇ ਬੰਦੇ,
ਹੂੰ
ਉਹ ਰਿਸ਼ਤੇਦਾਰ ਉੱਧਰ ਤੇ ਆਏ ਵੇ ਤੇ।
ਉਹ ਰਿਸ਼ਤੇਦਾਰ ਬਰਾਤ ਬਰਾਤ ਵਾਲੀ ਸਾਈਡ ਤੇ ਆਏ।
ਮੈਨੂੰ ਕਿਹਾ ਕਿਸੇ ਨੇ, ਕਈਆਂ ਨੇ ਕਿਹਾ, ਕਹਿੰਦੇ ਮੁੜ ਜਾ ਇੱਧਰ ਨੂੰ ਲਵਾ ਦਿੰਦਾ ਤੂੰ ਫਲਾਣਾ। ਮੈਂ ਕਿਹਾ ਜੇ ਮੈਂ ਲਵਾ ਦਿੱਤਾ ਇਹਦਾ ਮਤਲਬ ਮੈਂ ਪਰਮਿਸ਼ਨ ਦੇ ਦਿੱਤੀ।
ਹਾਂ
ਹੂੰ
ਜੇ ਮੈਂ ਪਰਮਿਸ਼ਨ ਉੱਥੇ ਦਿੱਤੀ, ਅਗਲੇ ਨੇ ਕਹਿਣਾ ਚੱਲ ਉੱਥੇ ਵੀ ਤਾਂ ਲਵਾਇਆ, ਇੱਥੇ ਬੈਠਣ ਨੂੰ ਸਾਨੂੰ ਕਿਹਾ ਹੁੰਦਾ ਅੰਦਰ ਆ ਕੇ।
ਹਾਂ
ਸਹੀ ਹੈ ਜੀ।
ਫਿਰ ਉਹ ਮੇਰੀ ਜਦ ਪਰਮਿਸ਼ਨ ਨਹੀਂ ਸੀ ਤਾਂ ਪਰਮਿਸ਼ਨ ਨਹੀਂ ਸੀਗੀ, ਠੀਕ ਹੈ ਨਾ। ਜੇ ਹੁਣ ਮੇਰੀ ਦਾਰੂ ਵਾਲੀ ਚੱਕਰ ਹੁੰਦਾ, ਨੋਟ ਕਰ ਇੱਕ ਗੱਲ, ਜੇ ਮੈਂ ਦਾਰੂ ਆਹ ਦੋ ਦੋ ਚਾਰ ਪੇਟੀਆਂ ਪਿੰਡ 'ਚ ਵੰਡ ਦਿੰਦਾ, ਮੈਂ ਸਰਪੰਚ ਨਾ ਬਣ ਜਾਂਦਾ।
ਹੂੰ ਤੇ
ਹਾਂ, ਇਹ ਵੀ ਤਾਂ ਗੱਲਾਂ ਹੈਗੀਆਂ। ਆਪਾਂ ਨੇ ਮੁੱਲ ਦੀ ਟੈਨਸ਼ਨ ਲੱਤੀ ਨਹੀਂ ਹੈਗੀ ਵੀ ਇੱਕ ਲੋਕਾਂ ਨੂੰ ਪਹਿਲਾਂ ਆਪਾਂ ਦਾਰੂ ਪਿਲਾਈਏ, ਬਾਅਦ 'ਚ ਉਹਨਾਂ ਦੇ ਵੋਟਾਂ ਲਈਏ, ਫਿਰ ਪੰਜ ਸਾਲ ਦੀ ਟੈਨਸ਼ਨ ਵੀ ਲਈਏ, ਮਤਲਬ ਇਹ ਨਹੀਂ ਹੈਗੀ। ਬਹੁਤ ਕੰਮ ਹੋਣੇ ਵਾਲੇ ਪਿੰਡ ਦੇ, ਬਹੁਤ ਜ਼ਿਆਦਾ ਕੰਮ ਹੋਣੇ।
ਟਿੱਕੀ ਖਾਓ, ਗੋਲ ਗੱਪੇ ਖਾਓ।
ਨਾਲੇ ਪਤਾ ਵੀ ਜਿਹੜੇ ਕੰਮ ਨੂੰ ਅਸੀਂ ਫੜਦੇ ਹਾਂ ਦੀ ਪਿੱਛੇ ਹਟਦੇ ਨਹੀਂ ਹੈਗੇ। ਚੱਕਰ ਇਹ ਆ ਵੀ ਫਿਰ ਤਾਂ ਹੁਣ ਨੂੰ ਤਾਂ ਮੈਂ ਪਤਾ ਨਹੀਂ ਐਮ ਐਲ ਏ ਸਾਹਿਬ ਕਾ ਦੋ ਤਿੰਨ ਵਾਰ ਯੁੱਧ ਲੜ ਲੈਣਾ ਤਾਂ ਵੀ ਮੈਂ ਬਣ ਗਿਆ ਸਰਪੰਚ ਹੁਣ ਪਿੰਡ ਦਾ, ਵੀ ਆਹ ਕੰਮ ਨਹੀਂ ਹੋਇਆ ਹਾਲ, ਆਹ ਕੰਮ ਨਹੀਂ ਹੋਇਆ, ਚੱਲ ਹੁਣ ਸੁਰਖਰੂ ਆ, ਹੁਣ ਐਮ ਐਲ ਏ ਗੱਲ ਲੜੀ ਤਰ੍ਹਾਂ ਹੋਊਗੀ।
ਹੂੰ ਹੂੰ
ਚੱਲ ਜਿੰਨਾ ਕੰਮ ਹੋਇਆ ਹੌਲੀ ਹੌਲੀ ਆਪਾਂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਇੱਦਾਂ ਦੀ ਗੱਲ ਕੋਈ ਨਹੀਂ ਹੈਗੀ।
ਜ਼ਰੂਰੀ ਹੈ।
ਹੂੰ ਖੁਸ਼ ਆ ਬਾਬੇ ਹੁਣ?
ਓਕੇ ਵੀਰੇ, ਐਨਵੇਂ
ਠੀਕ ਆ, thank you brother. ਚਾਹ ਤੁਸੀਂ ਛਕ ਲਈ?
ਲੋਹੜੀ ਆ ਰਹੀ ਹੈ ਭਾਜੀ, ਲੋਹੜੀ ਆ ਰਹੀ ਭਾਜੀ,
ਲੋਹੜੀ ਲੋਹੜੀ
ਲੋਹੜੀ ਵੀ ਲਾਵਾਂਗੇ
ਲੋਹੜੀ ਨੂੰ ਦਾਨ ਕਰ ਲਿਆ ਕਰੋ ਮਾੜਾ ਮੋਟਾ ਦਾਨ
ਹੈ ਜੀ।
ਦਾਨ ਤਾਂ ਕਰ
ਦਾਨ
ਕਰਿਆ ਕਰੋ,
ਕਰਦੇ ਕਰਦੇ ਉਹ ਨਹੀਂ ਯਾਰ, ਕਮਾਲ ਹੋ ਗਈ ਯਾਰ।
ਕਰ ਲਿਆ ਕਰੋ ਮਾੜਾ ਮੋਟਾ।
ਦਾਨ ਵਾਲੇ ਕੰਮ ਹੁੰਦਾ ਜਾਂ ਫ੍ਰੀ ਕੋਸਟ ਵਾਲੇ ਲਾ ਦੇਣੀ, ਆਪਣਾ ਖਰਚਾ ਜੀ ਲੈਣਾ ਬੰਦੇ ਨੇ,
ਪੁੰਨ ਵਾਲਾ ਹੀ ਕੰਮ ਹੁੰਦਾ।
ਹਾਂਜੀ।
ਹੁੰਦਾ ਕਿਤੇ ਉਹ ਹੁੰਦੀ ਆ ਗੱਲਾਂ, ਇਹੋ ਜਿਹੀ ਗੱਲ ਨਹੀਂ ਹੈਗੀ।
ਤੈਂ ਬਾਈ ਫਰੀ
ਅਸੀਂ ਕਹਿੰਦੇ ਨਹੀਂ ਕਿ ਜੋ ਪਰਮਾਤਮਾ ਟਾਈਮ ਕੱਢਦਾ ਵਧੀਆ ਹੈ, ਦੋ ਟਾਈਮ ਦੀ ਰੋਟੀ ਮਿਲੀ ਜਾਂਦੀ ਬਹੁਤ, ਕਿ ਨਹੀਂ ਕਿ ਨਹੀਂ
ਆਪਾਂ ਨੇ ਮੈਂ ਮੈਂ ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਚਲੋ ਜੀ ਠੀਕ ਆ, ਫਿਰ ਥੋੜ੍ਹੀ ਦੇਰ ਤੱਕ ਫਿਰ ਮਿਲਦੇ ਹਾਂ, ਕੁਛ ਹੋਰ ਦਿਖਾਉਂਦੇ ਜੀ ਤੁਹਾਨੂੰ।
ਹਨਾ। ਅਮਰੂਦ ਤਾਂ ਖਾਣਾ ਕਿਹੜੀ ਇਹਦੇ ਪ੍ਰੋਟੀਨ ਆ ਸੀ,
ਅਸੀਂ ਪਹੁੰਚ ਗਏ ਜੀ ਹੁਣ ਮੰਡ ਵਿੱਚ, ਆਪਣੇ ਖੇਤਾਂ ਦੇ ਵਿੱਚ। ਮਹਾਂ ਨਾਲੇ ਕਣਕ ਦੇਖ ਕੇ ਆਈਏ।
ਨਾਲੇ
ਇੱਥੇ ਤੇ ਥੱਲੇ ਦੇ ਅਮਰੂਦ ਗਏ ਚਮਕਾ
ਖਾਣ ਨੂੰ ਪੱਕਾ ਨੂਣ ਪਾ ਕੇ ਤੋੜ ਲਈਏ ਫਿਰ ਇੱਕ ਅੱਧਾ।
ਪੱਕੇ ਨੂਣ ਵਾਲੇ। ਹਾਂ, ਨੂਣ ਦਾ ਇੱਕ ਅੱਧਾ ਨਹੀਂ ਤੋੜਨਾ, ਤੋੜਨੇ ਹੈਗੇ ਆ।
ਹਾਂ
ਇਹਨੂੰ ਖਿੱਚ ਆ ਲੈ ਖਿੱਚ,
ਖੜ ਜਾ ਖੜ ਜਾ, ਲੈ ਬਾਈ ਖਿੱਚ ਕੇ ਰੱਖੀ ਤੂੰ।
ਮੈਂ ਤੂੰ ਉੱਪਰ ਚੜ ਜਾਊਂਗਾ।
ਹਾਂ
ਉਹ ਨਹੀਂ ਯਾਰ, ਤੂੰ ਲੱਤ ਤੜਾ ਲਈ। ਆਹ ਲੱਗੇ ਵੀ ਅਮਰੂਦ ਸਾਹਮਣੇ।
ਉਹ ਆ ਦੇਖੋ, ਆਹ ਖਟਾਣਾ ਖਿੱਚ ਕੇ ਹਾਂ ਹਾਂ
ਮੇਰੀ ਗੱਲ ਤਾਂ ਸੁਣ, ਇਹ ਇਹ ਟਾਹਣੇ ਨੂੰ ਫੜਨਾ ਇੱਕ ਨੂੰ, ਇਹ ਪਿੰਡਾ ਨਹੀਂ ਹੈਗੀਆਂ।
ਪਿੰਡਾਂ ਤਾਂ ਨਹੀਂ ਹੈਗੀਆਂ ਫਿਰ ਤਾਂ ਚੜੇ ਜਾਣਾ।
ਲੈ ਆਹ ਅੱਛਾ ਚੜ ਜੂਗਾ, ਦੇਖ ਲੈ ਯਾਰ, ਉਹੀ ਗੱਲ ਨਾ ਹੋਵੇ ਤੂੰ ਗਿਰ ਨਾ ਜਾਈਂ।
ਉਹ ਕਿਹੜਾ ਕੁਆਂਟਲ ਉਹ ਇਹ ਟੁੱਟਦਾ ਨਹੀਂ ਹੁੰਦਾ ਬੂਟਾ, ਠੀਕ ਆ।
ਤੋਤੇ ਦੇ ਖਾਏ ਹੋਇਆ।
ਆਹ ਫੜ ਅਮਰੂਦ ਫੜ,
ਉਹ ਯਾਰ ਪੱਕੇ ਚਾਹੀਦੇ ਆ।
ਕਈ ਆ ਇਹ ਦੰਦ ਨਹੀਂ ਹੈਗੇ,
ਨਹੀਂ ਯਾਰ, ਹਾਂ ਆ ਹੈਗੇ। ਹਾਂ
ਦੰਦੀ ਨਾ ਨਾ ਵੱਢ ਬਈ, ਚੀਰ ਕੇ ਨੂਣ ਪਾ ਕੇ ਖਾਓਗੇ ਧੋ ਕੇ।
ਚੱਲ ਠੀਕ ਆ, ਮੈਂ ਕੱਚਾ ਪੱਕਾ ਤਾਂ ਚੈੱਕ ਕਰ ਲਵਾਂ।
ਲੈ ਫਿਰ ਕਿਆ ਫਾਇਦਾ।
ਇੱਕ ਦਾ ਚੈੱਕ ਕਰਨਾ ਤਾਂ ਯਾਰ।
ਲੈ ਫੜ ਬਾਈ ਚੱਕ,
ਵੈਰੀ ਗੁੱਡ ਜੌਬ। ਇਹ ਵੀ ਕੱਚਾ ਯਾਰ।
ਲੈ ਇਹੀ ਤਾਂ ਚੀਜ਼ ਹੈ, ਪਹਿਲਾਂ ਪੱਕਿਆ।
ਉਹ ਨਹੀਂ ਯਾਰ, ਇੱਧਰ ਨੂੰ ਨਾ ਜਾ, ਮੈਂ ਆਪਣੀ ਪਿੱਠ ਵਾਲੇ ਤੋੜ ਦੂੰ ਬਸ ਜਿਹੜੀ ਤੈਨੂੰ ਮੈਂ।
ਓ ਯਾਰ ਆ ਦੇਖ ਲੈ, ਆਹ ਦੇਖ ਦੇਖ
ਇਹ ਠੀਕ ਆ, ਪਿੱਠ ਕੋਲ ਤੇਰੇ ਯਾਰ ਤਿੰਨ ਪਏ ਇੱਧਰ ਆ ਉੱਪਰ।
ਕਿੱਥੇ ਪਏ ਆਹ ਵਾਲੇ, ਇਹ ਪੱਕੇ ਆ ਦੋਨੇ।
ਹਾਂ ਇੱਕ ਇੱਕ ਤੋੜਨੀ ਚ ਬੜਾ।
ਆਹਾ ਇੱਕ ਉਹ ਤੋਤੇ ਦਾ ਖਾਦਾ ਉੱਪਰ,
ਹਾਂ ਆ ਬਸ ਉੱਤੇ ਹੀ ਤਾਂ ਪਹੁੰਚਣਾ ਤਾਂ ਬਸ, ਜੇ ਉਹ ਚੀਜ਼ ਤੋੜ ਲਈ ਤਾਂ। ਓਹੋ, ਮੇਰੇ ਤਾਂ ਸਿਰ 'ਚ ਲੱਗਣਾ ਤਾਂ ਵੱਜਣਾ।
ਉਹ ਉੱਪਰ ਵਾਲਾ ਉਹ ਮੁਸ਼ਕਿਲ ਹੈ ਟੁੱਟੂ।
ਹਾਂ ਹੂੰ ਹੂੰ ਟੁੱਟੂਗਾ। ਇੱਕ ਆ, ਦੋ ਆ ਇੱਧਰ।
ਆਹ ਇੱਕ ਇੱਕ ਦਾ ਫੜਾ ਦੇਖੀ ਲਿਬੜੇ ਨਾ ਇਹ।
ਹੂੰ ਹੂੰ ਹੁਣ ਮੈਂ ਜਾਣ ਦੇ, ਇਹ ਜਾਣ ਦੇ।
ਹੁਣ ਕਿਹੜਾ ਆਹ ਪੱਕਾ ਇਹ ਹੈ ਨਾ,
ਓਹ ਆ ਕੋ ਆ ਲੱਗੇ ਵੇ ਤਿੰਨ ਅਮਰੂਦ ਇੱਧਰ ਆ।
ਕਿੱਥੇ ਲੱਗੇ ਵੇ
ਤੈਨੂੰ ਥੱਲੇ ਆ ਤੂੰ, ਥੱਲੇ ਆ ਜਾ।
ਆਹ ਵਾਲੇ? ਆਹ ਲੈ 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 ਫੜੀ, ਲੈ ਫੜੀ, ਆ ਫੜੀ, ਆ ਤੋੜਾ ਦੇਖ ਥੱਲੇ ਆ ਗਿਆ ਬਾਈ ਯਾਰ।
ਹੂੰ ਹੂੰ ਯਾਰ ਹੁਣ ਗਿਰ ਗਿਆ ਇੱਕ। ਗਲਤ ਆ ਯਾਰ, ਬਣ ਗਈ ਨਾ ਗੱਲ ਹੁਣ।
ਹੋਰ ਤਾਂ ਨਹੀਂ ਕੋਈ ਵੀ ਕਿੱਥੇ ਹੈਗਾ ਇਹਦੇ ਕੋਲ?
ਆ ਕਾ ਇਹਦੇ ਕੋਲ ਇੱਕ ਹੋਰ ਹੈ, ਫੜਾ ਫੜਾਈ। ਇਹ ਆ ਰੇ ਪਿਆ, ਚੱਲ ਆ ਜਾ। ਉਤਰਾ ਬਹੁਤ ਆ, ਬਹੁਤ ਆ।
ਬਹੁਤ ਵੇਸਟ ਵੀ ਨਹੀਂ ਕਰਨੀ ਚੀਜ਼, ਦੋ ਦਿਨ ਹੋਰ ਪੱਕ ਜਾਣਗੇ।
ਹੂੰ ਦੋ ਤਿੰਨ ਦਿਨ ਤੱਕ ਫੇਰ ਖਾ ਲਾਂਗੇ। ਹਾਂ ਦੋ ਕਿਲੋ ਅਮਰੂਦ ਹੋ ਗਏ, ਸੌ ਰੁਪਏ ਕਿਲੋ ਮਿਲਦੇ ਆ। ਇੱਧਰਲੇ ਪਾਸੇ ਜੀ ਕਣਕ ਆ ਜੀ। ਆਹ ਸ਼ੌਰੇ ਨੇ ਕਣਕ ਖਰਾਬ ਕਰੀ ਹੋਈ ਆ, ਬੇਸ਼ੱਕ ਠੇਕਾ ਆਪਾਂ ਪੂਰਾ ਦੇਈਦਾ ਅਗਲੇ ਨੂੰ।
ਚੱਲ ਫਲ ਆਇਆ ਵਧੀਆ, ਖਾ ਹੋ ਜਾਂਦਾ।
ਕਣਕ ਠੀਕ ਆ ਜੀ।
ਆਇਆ ਸੁੱਟ ਦਵਾਂ
ਤੇ ਇਹਨਾਂ ਗੁੱਲੀ ਡੰਡਾ ਵੀ ਨਹੀਂ ਜੰਮਿਆ ਵਾ। ਹੁਣ ਸਪਰੇਅ ਸਪਰੂ ਹੋਊਗੀ। ਲਕਾਟ ਦਾ ਵੀ ਲੱਗ ਗਿਆ ਦੁਬਾਰੇ ਫੇਰ ਆਉਣ ਉਹ। ਥੱਲੇ ਉਤਰ ਕੇ ਦੇਖਦੇ ਹਾਂ ਇੱਕ ਵਾਰ। ਪਿਆਰ ਕਾ ਖਰਾਬ ਨਾ ਕਰਨੀ, ਖਰਾਬ ਨਾ ਕਰਨੀ, ਫੇਰ ਠੀਕ ਹੈ।
ਮੈਂ ਤੋੜੀ ਵਗੇ ਤਾਂ
ਆਹ ਲੈ ਫੜੀ ਇੱਕ ਹੋਰ।
ਆ ਤੋਤੇ ਨੇ ਖਾਦਾ।
ਹਾਂ ਜਿਹੜਾ ਤੋਤੇ ਦਿਖਾਦਾ ਵਾ।
ਇਹ ਮਰੂਦ ਵਾਲਾ ਭਾਈ ਆ ਗਿਆ ਜੀ।
ਹੂੰ ਅਮਰੂਦ ਵਾਲਾ ਭਾਈ ਆ ਗਿਆ ਜੀ। ਹੂੰ ਹੂੰ ਸਪਰੇਅ ਦੀ ਜ਼ਰੂਰਤ ਪੈ ਗਈ ਹੁਣ। ਅੱਜ ਕੱਲ੍ਹ ਤੇ ਸਪਰੇਅ ਲਿਆ ਦੇ, ਕੱਖ ਤਾਂ ਹੈਗਾ ਜੀ ਵਿੱਚ। ਉਹਦਾ ਜੰਮੀ ਹੋਈ ਵਧੀਆ ਸਾਰੀ ਉਹ ਸੁਪਰ ਸੀਡਰ ਦਾ। ਜਿੱਥੇ ਜਿੱਥੇ ਜ਼ਿਆਦਾ ਪਰਾਲੀ ਆ ਉੱਥੇ ਹੈ ਥੋੜ੍ਹੀ ਦਿੱਕਤ।